ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, 33 ਗਊਆਂ ਵਿਕਾਊ, 33 ਗਾਵਾਂ ਵੀਰੇ ਵਿਕਾਊ, ਵੱਡੀਆਂ ਵੱਡੀਆਂ ਫਾਰਮ ਵਾਲੀਆਂ। ਵੈਰਾਈਟੀ ਵੀਰੇ ਇਹਦੇ ਵਿੱਚ ਸਾਰੇ ਤਰ੍ਹਾਂ ਦੀ ਆ। ਤੁਸੀਂ ਇੱਕ ਲੈ ਜਿਓ, ਦੋ ਲੈ ਜਿਓ, ਚਾਰ ਲੈ ਜਿਓ, ਤੁਹਾਡੀ ਇੱਛਾ ਹੋਊ ਵੀਰੇ। ਅੱਧਾ ਮਾਲ ਇਹਦੇ ਵਿੱਚ ਤਾਜ਼ਾ ਸੂਆ ਵਾ, ਅੱਧਾ ਮਾਲ ਵੀਰੇ ਸੂਣ ਵਾਲਾਗਾ। ਬਾਕੀ ਵੀਰ ਜੀ, ਵੀਡੀਓ ਸਾਰੀ ਦੇਖ ਲਿਓ। ਵੀਡੀਓ ਵਿੱਚ ਕਿੰਨੀਆਂ ਗਾਈਆਂ ਨੇ, ਕਦੋਂ ਵੇਚਣੀਆਂ, ਕਿੱਥੇ ਵੇਚਣੀਆਂ, ਕੀ ਰੇਟ ਆ, ਉਹ ਤੁਹਾਨੂੰ ਵੀਰੇ ਵੀਡੀਓ ਵਿੱਚ ਸਾਰਾ ਕੁਝ ਦੱਸਿਆ ਜਾਊਗਾ। ਹਾਂਜੀ ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ ਵੀਰੇ, ਵੱਡਾ ਸੀਨੀ ਵਾਲਾ, ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕੰਟੈਕਟ ਨੰਬਰ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਆਪਾਂ ਨੂੰ WhatsApp ਦੇ ਉੱਪਰ ਤੁਸੀਂ ਕੋਈ ਵੀ ਮੈਸੇਜ ਕਰਦੇ ਹੋ, ਜਿਹੜੀ ਵੀਰੇ ਆਪਣੀ ਲੋਕੇਸ਼ਨ ਆਗੀ, ਉਹ ਤੁਹਾਨੂੰ WhatsApp ਦੇ ਉੱਪਰ ਮੈਸੇਜ ਕਰਨ ਦੇ ਨਾਲ ਆਟੋਮੈਟਿਕ ਆ ਜੂਗੀ। ਉਹ ਟੱਚ ਕਰੇ ਤੋਂ ਖੁੱਲ ਜਾਂਦੀ ਹੈ ਵੀਰੇ, ਉਹ ਤੁਹਾਨੂੰ ਸਿੱਧਾ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਣੀ। ਜਿਹੜਾ ਵੀਰੇ ਮਾਲ ਹੈ ਬਾਕੀ ਹੁਣ ਨਵਾਂ ਆਇਆ 2 ਦਿਨਾਂ ਦੇ ਵਿੱਚ, ਕਿਉਂਕਿ ਇਦੋਂ ਪਹਿਲਾਂ ਵੀਰੇ ਕਾਫੀ ਮਾਲ ਦਿਖਾਇਆ ਆਪਾਂ, ਜਿਹੜੀ ਇਦੋਂ 3 ਦਿਨ ਪਹਿਲਾਂ ਵੀਡੀਓ ਪਈ ਸੀਗੀ। ਜਿਹੜਾ 20 ਕੇ ਨਗ ਨਵੇਂ ਆਏ ਨੇ, ਇਹ ਅੱਜ ਦੁਬਾਰਾ ਵੀਡੀਓ ਦੇ ਵਿੱਚ ਆਪਾਂ ਹੋਰ ਝਲਕ ਮਰਵਾਈ ਆ, ਕਿਉਂਕਿ ਵੀਰੇ ਸਾਰਾ ਮਾਲ ਤਾਂ ਇੱਕ ਵੀਡੀਓ ਦੇ ਵਿੱਚ ਦਿਖਾਇਆ ਨਹੀਂ ਜਾਂਦਾਗਾ। ਇਹ ਇੱਕ 33 ਨਗਾਂ ਦਾ ਵੀਰੇ ਆਪਾਂ ਟੀਚਾ ਰੱਖਿਆਗਾ, ਕਿਉਂਕਿ ਨਗ ਤਾਂ ਵੀਰੇ ਤਕਰੀਬਨ 35 ਤੋਂ 40 ਨਗਾਂ ਦੇ ਵਿੱਚ ਆਪਾਂ ਜਾਨੀ ਲਾਵਾਂਗੇ ਗਰਾਊਂਡ ਦੇ ਵਿੱਚ। ਜੇ ਮਗਰੋਂ ਪਿੱਛੋਂ ਕੋਈ ਵੀ ਵੀਰ ਨਾ ਆਇਓ, ਕਿਉਂਕਿ ਆਪਾਂ ਵੀਰੇ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇ, ਹਫਤੇ ਹਫਤੇ ਬਾਅਦ ਵੀਰੇ ਲਾਟ ਕੱਢਦੇ ਆ। ਜਿਹੜਾ ਹੁਣ ਆਪਾਂ ਲਾਟ ਵੀਰੇ ਵੇਚਣਾਗਾ ਅੱਜ 9, ਆਪਾਂ 8 ਤਰੀਕ ਨੂੰ ਵੀਰੇ ਸ਼ਾਮੀ ਵੀਡੀਓ ਬਣਾ ਰਹੇ ਹਾਂ, ਅੱਜ ਹੀ ਲੋਡ ਕਰਾਂਗੇ। 9 ਤਰੀਕ ਨੂੰ ਕੱਲ ਨੂੰ ਵੀਰੇ ਮਾਲ ਰੈਸਟ ਕਰੂਗਾ। ਜਿਹੜਾ ਲਾਟ ਵੇਚਣਾ ਵੀ ਤਰੀਕ ਨੋਟ ਕਰ ਲਓ ਵੀਰੇ, 10 ਤਰੀਕ 10ਵਾਂ ਮਹੀਨਾ 2025, ਦਿਨ ਸ਼ੁੱਕਰਵਾਰ ਬਣਦਾ ਵੀਰ ਜੀ। 10 ਤਰੀਕ 10ਵਾਂ ਮਹੀਨਾ 2025, ਦਿਨ ਸ਼ੁੱਕਰਵਾਰ ਬਣਦਾ, ਜਾਣੀ ਦੀ ਪਰਸੋਂ ਨੂੰ ਸ਼ੁੱਕਰਵਾਰ ਨੂੰ ਵੀਰੇ ਸਵੇਰ 7 ਵਜੇ ਸੌਦੇ ਚਲਾ ਦਿਆਂਗੇ। ਇਹਨਾਂ ਕਰਮ ਵਾਲੀਆਂ ਦੇ ਵੀਰੇ ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਦੁਪਹਿਰ ਦੇ 11 ਵਜੇ ਤੱਕ ਵੀਰੇ ਕੰਮ ਚੱਲੂਗਾ। ਜਿਹੜੇ ਵੀਰਾਂ ਨੇ ਚਾਹੇ ਦੂਰੋਂ ਆਉਣਾ, ਚਾਹੇ ਨੇੜਿਓਂ ਆਉਣਾ, ਜਿਹੜੇ ਵੀਰ ਨੇ ਵੀਰੇ ਚੰਗੀਆਂ ਗਊਆਂ ਲੈਣੀਆਂ ਨੇ, ਉਹ ਵੀਰਾਂ ਨੂੰ ਸਵੇਰ ਸਾਝਰੇ ਹੀ 7 ਤੋਂ 8 ਵਜੇ ਦੇ ਵਿੱਚ ਵਿੱਚ ਹੀ ਵੀਰੇ ਆਉਣ ਦੇ ਵਿੱਚ ਫਾਇਦਾ ਹੁੰਦਾ, ਬਾਹਲਾ ਲੇਟ ਆਉਣ ਦਾ ਫਾਇਦਾ ਨਹੀਂ, ਕਿਉਂਕਿ ਵੀਰੇ ਇਹਨਾਂ ਗਊਆਂ ਦੀ ਕਰਮ ਵਾਲੀਆਂ ਦੀ ਗਿਣਤੀ ਵੀ ਕਾਫੀ ਮਾਤਰਾ 'ਚ ਹੋ ਜਾਂਦੀ ਆ ਤੋਰੀ ਪੁੱਤ, ਤੇ ਆਪਣੇ ਕੋਲੇ ਵੀਰੇ ਗਾਹਕ ਵੀ ਕਾਫੀ ਮਾਤਰਾ 'ਚ ਹੋ ਜਾਂਦਾ। ਇਸ ਕਰਕੇ ਜਿਹੜੇ ਵੀਰਾਂ ਨੇ ਵੀਰੇ ਚੰਗੀਆਂ ਗਊਆਂ ਲੈਣੀਆਂ ਨੇ, ਉਹਨਾਂ ਨੂੰ ਸਵੇਰ 7 ਤੋਂ 8 ਵਜੇ ਦੇ ਵਿੱਚ ਵਿੱਚ ਹੀ ਵੀਰੇ ਆਉਣ ਦੇ ਵਿੱਚ ਫਾਇਦਾ ਹੁੰਦਾ, ਕਿਉਂਕਿ ਫਿਰ ਬਾਅਦ ਚੋਂ ਵੀਰ ਖਾਲੀ ਮੁੜਦੇ ਆ, ਉਹ ਕੋਈ ਫਾਇਦਾ ਨਹੀਂ ਹੁੰਦਾ। ਤੇ ਬਾਕੀ ਵੀਰੇ ਤੁਸੀਂ ਵੈਰਾਈਟੀ ਦੇ ਵਿੱਚ ਜਿਵੇਂ ਆ ਦੇਖ ਸਕਦੇ ਹੋ, ਤੁਹਾਨੂੰ ਪਹਿਲਾਂ ਹੀ ਨਗੀਨਾ ਵੀਰ ਜੀ ਦਿਖਾਇਆਗਾ। ਇਹ ਵੀਰੇ ਜਰਸੀ ਦਾ ਨਗੀਨਾ, ਬਿਲਕੁਲ ਖੀਰੀ ਵੱਛੀ ਆ ਵੀਰੇ, ਦੁੱਧ ਦੰਦਾਂ ਦੇ ਵਿੱਚ ਆ, ਸੂਈ ਸਵਾਈ ਆ ਵੀਰ ਜੀ। ਇਹਨੂੰ ਅੱਜ ਕਰਮ ਵਾਲੀ ਨੂੰ ਵੀਰੇ ਜਿਹੜਾ ਚੌਥਾ ਦਿਨ ਵੀਰੇ ਸੂਈ ਨੂੰ ਹੋ ਗਿਆਗਾ।
ਚੌਥਾ ਦਿਨ ਸੂਈ ਨੂੰ ਹੋ ਗਿਆ ਵੀਰੇ, ਜੇਰ ਦੀ ਓਕੇ ਆ। ਤੇ ਇਹਦੇ ਥੱਲੇ ਵੀਰੇ 20 ਕਿਲੋ ਬੌਲਾ ਜਿਹੜਾ ਕੰਡੇ ਦਾ ਤੋਲ ਹੈਗਾ ਕਰਮ ਵਾਲੀ ਦਾ, ਦੇਖ ਸਕਦੇ ਹੋ ਜੀ।
ਸੋ ਵੀਰੋ, ਫੇਸ ਕੁਆਲਿਟੀ ਵਗੈਰਾ, ਬਾਡੀ ਲੈਂਥ ਵਗੈਰਾ ਦੇਖ ਸਕਦੇ ਹੋ, ਸਟਰਕਚਰ ਬਹੁਤ ਚੰਗੇ ਆ। ਜਿਹੜੇ ਵੀਰ ਚਾਹੁੰਦੇ ਆ ਕਿ ਅਸੀਂ ਬਰੀਡ ਤੇ ਕੰਮ ਕਰਨਾ, ਇੱਕ ਵਾਰ ਪੇਮੈਂਟ ਲਾਉਣੀ ਆ, ਤਾਂ ਤੁਸੀਂ ਉਹ ਵੀ ਨਸਲ ਇਹਨੂੰ ਖਰੀਦ ਸਕਦੇ ਹੋ। ਆਉਣ ਵਾਲੇ ਟਾਈਮ 'ਚ ਚੰਗਾ ਪ੍ਰਦਰਸ਼ਨ ਕਰੂਗੀ ਬਾਡੀ weight ਵਗੈਰਾ ਵਾਲੇ ਪਾਸੇ ਤੇ ਬਾਕੀ ਕੰਪੀਟੀਸ਼ਨ ਲੈਵਲ ਦੀ ਬੈੜ ਆ। ਥਣਾਂ ਦੇ ਵਿੱਚ ਸਪੇਸ ਤੇ ਬਾਕੀ ਬਰੀਡ ਕੁਆਲਿਟੀ ਪੂਰੀ ਫਸਟ ਕਲਾਸ, ਇੱਕ ਨੰਬਰ ਆ। ਤੇ ਵੀਰ ਰਮਣੇ, ਆਪਾਂ ਗੱਲ ਕਰੀਏ ਜਿਹੜੀ ਬਰੀਡ ਦੀ, ਇਹਦੇ ਸੀਮਨ ਚੰਗਾ ਰਖਾਲੇ ਬਰੀਡ ਉਹ ਵੀ ਨਸਲ ਤਿਆਰ ਕਰੂ, ਹਨਾ?
ਵੀਰੇ ਬਿਲਕੁਲ, ਹਜੇ ਨਾ ਵੀਰੇ 20 ਮਹੀਨਿਆਂ ਦੀ ਬੈੜ ਆ, ਜਿਹੜੀ ਦੀ ਆਪਾਂ ਖੀਰੀ ਦੰਦੀ ਬੋਲਤੀ ਵੀਰੇ।
ਜੀ। ਅੱਛਾ, ਖੀਰੀ ਆ।
ਬਿਲਕੁਲ ਵੀਰੇ, ਦੁੱਧ ਦੰਦੀਆਂ ਦੇ ਵਿੱਚ ਆ। 20 ਤੋਂ 22 ਮਹੀਨੇ ਵੀਰੇ ਇਹਦੀ ਏਜ ਆ, ਪਰ ਇਹ 20 ਕਿਲੋ ਦੁੱਧ ਵੀਰੇ ਇਸ ਵਕਤ ਕੰਡੇ ਦਾ ਤੋਲ ਆ। ਕੋਈ ਵੀ ਵੀਰ ਆਪਣੇ ਘਰੇ ਕੰਡਾ ਨਾਲ ਲਿਆਵੇ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਵੀਰੇ ਚਵਾਈ ਕਰਕੇ ਤੋਲ ਕੇ ਲਿਜਾ ਸਕਦਾ, ਕਿਉਂਕਿ ਜਿਹੜੀ ਸੂਈ ਵੀ ਆ। ਠੀਕ ਆ ਜੀ। ਬਾਕੀ ਵੀਰੇ ਇੱਕ ਇਹਦੇ ਨਾਲ ਦੀ ਹੋਰ ਬੈੜ ਆ, ਉਹ ਵੀਰੇ ਕੱਲ ਨੂੰ ਆਊਗੀ। ਉਹ ਬੈੜ ਵੀ ਵੀਰੇ ਬਿਲਕੁਲ ਤਾਜੀ ਸੂਪੀ ਆ, ਆਪਾਂ ਗੱਬਣ ਦਾ ਸੌਦਾ ਲਾਇਆ ਸੀਗਾ, ਅੱਜ ਜਾਣੀ ਦੀ ਸ਼ਾਮ ਨੂੰ ਵੀ ਆ ਸਕਦੀ ਆ ਵੀਰੇ।
ਜੀ।
ਉਹ ਵੀ ਇਹਦੇ ਨਾਲ ਦੀ ਬਿਲਕੁਲ ਜਰਸੀ ਆ। ਕੁਛ ਬੈੜਾਂ ਆਪਾਂ ਪਰਸੋਂ ਦਿਖਾਈਆਂ, ਚੌਥੇ ਦਿਖਾਈਆਂ ਸੀ, ਇਹ 20 ਕੁ ਨਵੀਆਂ ਰਹਿੰਦੀਆਂ ਸੀ ਵੀਰੇ, ਇਹ ਅੱਜ ਫਿਰ ਆਪਾਂ ਦਿਖਾਉਣੀਆਂ ਜ਼ਰੂਰੀ ਸਮਝੀਆਂ।
ਜੀ। ਜੀ।
ਬਾਕੀ ਕੱਲੀ ਜਰਸੀ ਦੇ ਵੀਰੇ ਸੱਤ ਨਗ ਹੋਣਗੇ, ਤਿੰਨ ਬੈੜਾਂ ਵੀਰੇ ਖੀਰੀਆਂ ਸੂਈਆਂ ਸਵਾਈਆਂ ਹੋਣਗੀਆਂ ਵੀਰ ਜੀ।
ਅੱਛਾ।
ਹਾਂ, ਜਿਹੜੀਆਂ ਬੈੜ ਜਿੰਨਾ ਮਾਲ ਹੋਊ ਵੀਰੇ, ਸਾਰਾ ਮਾਲ ਪੰਜਾਬ ਵਾਲਾ ਹੋਊ। ਲੋਕਲ ਸਾਡਾ ਦੋ ਤਿੰਨ ਜ਼ਿਲ੍ਹਿਆਂ ਦਾ ਵੀਰੇ ਮਾਲ ਹੋਊਗਾ, ਬਾਹਰਲਾ ਮਾਲ ਕੋਈ ਵੀ ਨਹੀਂ ਹੋਣਾ।
ਜੀ।
ਜਿਵੇਂ ਜਰਸੀ ਹੋਊ ਪੰਜਾਬ ਵਾਲੀ ਹੋਊ, ਕੋਈ ਰਾਜਸਥਾਨ ਵਾਲੀ ਨਹੀਂ ਹੋਣੀ, ਕੋਈ ਯੂਪੀ ਵਾਲੀ ਨਹੀਂ ਹੋਣੀ, ਕੋਈ ਵੀਰੇ ਹਿਮਾਚਲ ਵਾਲੀ ਨਹੀਂ ਹੋਣੀ।
ਜੀ।
ਜਿੰਨਾ ਮਾਲ ਹੋਊ ਲੋਕਲ ਮਾਲ ਹੋਊਗਾ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ। ਦੂਜੇ ਨੰਬਰ ਜਿਹੜੀ ਵਹਿੜ ਆ ਗਈ ਤੇ ਵੀਰੇ ਨਾੜਾਂ ਨੂੜਾਂ ਹਵਾਨੇ ਦੇ ਵਿੱਚ ਜਿਵੇਂ ਮਖਿਆਲ ਵਾਂਗੂ, ਜਿਵੇਂ ਝੁੰਡ ਹੁੰਦਾ ਬੈਠਾ ਮਖਿਆਲ ਦਾ, ਆਏ ਆ ਨਾੜਾਂ ਜਮਾ, ਹਨਾ?
ਵੀਰੇ ਬਿਲਕੁਲ, ਇਹ ਵੀ ਦੰਦਾਂ ਦੇ ਵਿੱਚ ਖੀਰੀ ਆ, ਦੁੱਧ ਦੰਦੀਆਂ ਦੇ ਵਿੱਚ ਆ ਵੀਰ ਜੀ, ਸੂਈ ਸਵਾਈ ਆ, ਪਰ ਇਹ ਵੀਰੇ ਮੰਨ ਕੇ ਚੱਲੋ ਬਿਲਕੁਲ ਤਾਜੀ ਆ ਬਾਈ ਜੀ, ਇਹ ਕੱਲ ਸਵੇਰ ਦੀ ਸੂਈ ਵੀ ਆ ਕਰਮਾਂ ਵਾਲੀ।
ਜੀ। ਜੀ, ਬੱਚਾ ਕੀ ਆ?
ਹਾਂ, ਇਹ ਬੱਚਾ ਵੀਰੇ ਕੀ ਬੂਟੇ ਬੱਸਾ ਦੇ ਮਗਰ ਬੱਸਾ ਜੀ। ਚਲੋ ਜਿਹੜਾ ਬੱਚਾ ਵੀਰੇ, ਉਹ ਨਿਸ਼ਾਨੀਆਂ ਦੇਖੋ ਬੱਚਿਆਂ ਦੀਆਂ ਨੇ ਵੀਰੇ, ਉਹ ਲਮਕਦੀ ਆ।
ਅੱਛਾ, ਬੱਚਾ। ਅੱਛਾ, ਉਹ।
ਉਹ ਊਂ ਤਾਂ ਦੇਖੋ ਯਾਦ ਨਹੀਂ ਰਹਿੰਦੇ ਵੀਰੇ, ਜਿਹੜਾ ਬੱਚਾ ਉਹੀ ਬੱਚੇ ਦੇ ਨਿਸ਼ਾਨੀ ਉਹੀ ਮਾਂ ਦੇ ਹੋਊਗੀ।
ਜੀ।
ਇਹ ਵੀਰੇ ਬਿਲਕੁਲ ਹਜੇ ਤਾਜੀ ਸੂਈ ਆ, 16 ਕੁ ਕਿਲੋ ਵੀਰੇ ਬੌਲੀ ਤੋਂ ਚੱਲੀ ਆ, ਦੁੱਧ ਦੰਦੀਆਂ ਦੇ ਵਿੱਚ ਆ, ਬਿਲਕੁਲ ਖੀਰੀ ਆ ਵੀਰੇ, ਵਧੀਆ ਕੱਦ ਵੇਲ ਆ, ਚੋਣ ਪਸਮਾ ਜਿਹੜਾ ਇਹਦਾ ਹੱਥੀਂ ਚਵਾਈ ਵਾਲਾ ਹੋਊਗਾ ਵੀਰੇ ਥਣ।
ਜੀ। ਜੀ।
ਤੇ ਲੇਵੇ ਤੇ ਨਾੜਾਂ ਨਾੜਾਂ ਬੂਟੇ ਵੀਰ ਲੈ ਜਾ, ਨਾੜਾਂ ਨੂੜਾਂ ਵੀਰੇ ਤੇ ਬਹੁਤ ਵਧੀਆ ਨੇ, 20 ਕਿਲੋ ਵੀਰੇ ਦੁੱਧ ਕਰੂਗੀ ਕਰਮਾਂ ਵਾਲੀ।
ਤੇ ਬਾਕੀ ਮੇਨ ਗੱਲ ਲੇਵਾ ਇਹਦਾ ਫਿਟਨੈਸ ਕੰਪੈਕਟ ਹੈ ਨਾ, ਚਾਹੇ 10 ਸੂਏ ਵਹਿੜ ਖਿੱਚ ਲਿਓ ਤਾਂ ਤੁਹਾਨੂੰ ਐ ਲੱਗੂ ਵੀ ਇਹਦਾ ਪਲੂਣ ਹੀ ਹੈ ਜਮਾ। ਸੋ ਹੱਕ ਹੱਕ ਪਰੇ ਕਰਨੀ ਪੈਂਦੀ ਆ, ਹਨਾ?
ਵੀਰੇ ਬਿਲਕੁਲ, ਕਿਉਂਕਿ ਦੇਖੋ ਤੁਸੀਂ ਲੇਵਾ ਵੀਰੇ ਬਹੁਤ ਕੁਆਲਿਟੀ ਦਾ ਆ। ਬਾਕੀ ਕੋਈ ਵੀਰ ਇਹਨਾਂ ਨੂੰ ਇਹ ਨਾ ਨਿੱਕੀਆਂ ਨਾ ਸਮਝ ਲੇ, ਵਧੀਆ ਵੀਰੇ ਜਿੰਦ ਜਾਨ ਵਾਲਾ ਮਾਲ ਆ, ਬਰੀਕੀ ਵਾਲਾ ਮਾਲ ਆ।
ਜੀ।
ਦੇਖ ਸਕਦੇ ਹੋ ਜਿਹੜਾ ਇਹਦਾ ਥਣ, ਇਹਦਾ ਥਣ ਵੀ ਹੱਥੀਂ ਚਵਾਈ ਦਾ, ਇਹ ਵੀਰੇ 20 ਤੇ ਰੈਡੀ ਆ।
ਜੀ।
ਇਹ 16 ਕੁ ਤੇ ਆ ਜਾਣੀ ਦੀ, ਇਹ 20 ਤੋਂ ਪਾਰ ਕਰੂ ਵੀਰੇ, ਇਹ ਵੀ 20 ਕਰੂਗੀ। ਕਿਸੇ ਵੀਰ ਨੇ ਸਾਥੋਂ ਇਹਦਾ ਵੀ 20 ਤੋਲ ਕੇ ਲਿਜਾਣਾ, ਤੋਲ ਕੇ ਦੇਵਾਂਗੇ, ਕਿਉਂਕਿ ਹਜੇ ਵੀਰੇ ਫਿਲਹਾਲ ਤਾਜੀ ਆ।
ਅੱਛਾ, 20 ਮੰਨ ਕੇ ਲੈ। ਜੀ।
ਜੀ।
ਉਦੋਂ ਅੱਗੇ ਵੀਰੇ ਆਹ ਬੱਚਾ ਵੀ ਤਾਜ਼ਾ ਸੂਆ ਸਵਾਇਆ ਆ ਗਿਆ ਵੀਰੇ।
ਗਰਲੈਂਡੋ ਕੈਟਾਗਰੀ ਚ ਆ ਗਿਆ,
ਹਾਂਜੀ ਵੀਰੇ, ਗਰਲੈਂਡੋ ਕੈਟਾਗਰੀ ਦੇ ਵਿੱਚੋਂ ਆ ਗਈ, ਚਲੋ ਪਿਓਰ ਨਹੀਂ, ਕੁਛ ਕੁ ਕ੍ਰਾਸ ਵੀਰੇ ਆਪਾਂ ਮੰਨਾਂਗੇ।
ਕੈਟਾਗਰੀ ਆ ਗਈ।
ਹਾਂਜੀ, ਤੇ ਦੁੱਧ ਵੀਰੇ ਇਹਦੇ ਥੱਲੇ ਵੀ 20 ਕਿਲੋ ਦੇ ਘਰਾਂ 'ਚ, ਤੀਜਾ ਕੁ ਦਿਨ ਇਹਨੂੰ ਸੂਈ ਨੂੰ ਹੋ ਗਿਆ ਵੀਰੇ।
ਤੇ ਦੁੱਧ ਇਹਨੇ ਜਿਹੜਾ ਦੇਣਾ ਫੈਟ ਵਾਲਾ ਹੀ ਦੇਣਾ ਹਨਾ
ਬੰਦ ਲੈ ਜਾ ਬੇਟਾ ਤਾਂ ਵੀਰੇ, ਬਿਲਕੁਲ ਫਾਇਦਾ ਦੇਣਾਗਾ, ਵਧੀਆ ਜਾਣੀ ਦੁੱਧ ਦੇਣਾ। ਬਾਕੀ ਵੀਰੇ ਬਹਿੜਾ ਤਾਂ ਕਾਫੀ ਵੱਡੀ ਮਾਤਰਾ ਦੇ ਵਿੱਚ ਆ, ਕਿਉਂਕਿ ਫਿਰ ਵੀਰੇ ਵੀਡੀਓ 35-40 ਮਿੰਟ ਦੀ ਬਣ ਜਾਂਦੇ, ਵੀਰ ਦੇਖਦੇ ਨਹੀਂਗੇ।
ਜੀ, ਬੜਾ ਲੰਬਾ ਕੰਮ ਹੋਇਆ
ਕੁਛ ਆਪਾਂ ਜਿਹੜੀ ਤੋਂ ਪਹਿਲਾਂ 2 ਦਿਨ ਪਹਿਲਾਂ ਵੀਡੀਓ ਪਾਈ ਸੀ, ਉਹ 'ਚ ਵੀਰੇ ਬੈੜਾਂ ਬਹੁਤ ਦਿਖਾਈਆਂ ਨੇ।
ਜੀ।
ਇਹ 20 ਕੁ ਨਗ ਜਿਹੜੇ ਮਗਰੋਂ ਆਏ ਆ, ਉਹ ਆਪਾਂ ਵੀਰੇ ਅੱਜ ਦਿਖਾਇਆ, ਕਿਉਂਕਿ 15 ਕੁ ਮਿੰਟਾਂ 'ਚ ਆਪਾਂ ਵੀਡੀਓ ਨਿਬੇੜ ਦੇਣੀ ਆ।
ਜੀ।
ਲੈ ਬੂਟੇ ਵੀਰ ਕੱਢੀ ਚੱਲ।
ਅੱਗੇ ਆ ਗਈ 4 ਨੰਬਰ ਜੀ।
4 ਨੰਬਰ। ਬਾਕੀ ਮਗਰੋਂ ਪਿੱਛੋਂ ਆਉਣ ਦੀ ਕੋਸ਼ਿਸ਼ ਕੋਈ ਵੀ ਵੀਰ ਨਾ ਕਰੇ, ਲਾਟ ਵਾਲੇ ਦਿਨ ਹੀ ਆਵੇ।
ਜੀ
10 ਤਰੀਕ ਨੂੰ ਸ਼ੁੱਕਰਵਾਰ ਨੂੰ ਵੀਰੇ ਲਾਟ ਕੱਢਾਂਗੇ।
ਜੀ
33 ਨਗ ਬੋਲਤੇ, ਪਰ ਵੀਰੇ ਨਗ ਜ਼ਿਆਦਾ ਲਾਵਾਂਗੇ ਸ਼ੁੱਕਰਵਾਰ ਨੂੰ ਵੀਰੇ।
ਜੀ
ਆਪਣੇ ਕੋਲੇ ਪਰਸੋਂ ਨੂੰ 10 ਤਰੀਕ ਨੂੰ ਸਵੇਰ 7 ਵਜੇ ਆ ਕੇ ਪਹਿਲਾਂ ਵੀਰ 33 ਨਗ ਵੀਰੇ ਗਿਣ ਲੈ, ਫੇਰ ਸੌਦਾ ਲਾਵੇ।
ਜੀ ਜੀ
ਜੇ ਉਹੀ ਵੀਰ 10 ਵਜੇ ਆ ਕੇ ਕਹੂਗਾ ਵੀਰੇ ਤੁਸੀਂ 33 ਬੋਲਿਆ ਸੀ ਵੀਰੇ, ਉਦੋਂ ਨੂੰ ਮਾਲ ਤਕਰੀਬਨ ਖਿੱਚਿਆ ਜਾਂਦਾ ਜਿਹੜਾ, ਕਿਉਂਕਿ ਵੀਰੇ ਮਾਲ ਅਸੀਂ ਨਾ ਸੀਜ਼ਨ ਦੇ ਹਿਸਾਬ ਨਾਲ ਲਾਉਣੇ ਆ।
ਜੀ
ਹੁਣ ਇਹ ਤੋਂ ਪਹਿਲਾਂ 50 ਨਗਾਂ ਤੋਂ ਮੁੜਿਆਗਾ, ਹੁਣ ਵੀਰੇ ਦੋ ਕੁ ਨਾਲ ਲਾਟ ਹੀ ਹੋਰ ਲੱਗਣਗੇ ਝੋਨੇ ਤੋਂ ਪਹਿਲਾਂ ਪਹਿਲਾਂ।
ਜੀ ਜੀ
ਫੇਰ ਜਦੋਂ ਵੀਰੇ 12ਵੇਂ ਮਹੀਨੇ ਦੇ ਸਟਾਰਟ ਹੋਵਾਂਗੇ, ਫੇਰ 50 ਨਗਾਂ ਤੋਂ ਸਟਾਰਟ ਹੋ ਕੇ ਵੀਰੇ 70-80 ਨਗਾਂ ਤੇ ਚਲਿਆ ਜਾਊਗਾ।
ਜੀ। ਕਹਿੰਦਾ ਬਸ 7 ਵਜੇ ਬੰਦਾ ਆਵੇ, ਉਹੀ ਗੱਲ ਆਪਾਂ 2 ਵਜੇ ਪੈਲਸ ਜਾ ਕੇ ਕਹੀਏ ਸਾਨੂੰ ਤਾਂ ਵੀ ਪਨੀਰ ਵਾਲੇ ਮਿਲੇ ਨਹੀਂ, ਉਹ ਬਾਈ ਜੀ ਨਹੀਂ ਮਿਲਣੇ।
ਹਾਂਜੀ ਜੀ, ਨਹੀਂ ਮੈਂ
ਤਾਂ ਕੋਸ਼ਿਸ਼ ਇਹ ਹੈ ਵੀ 10 ਵਜੇ ਜਾ ਕੇ ਪੈਲਸ 'ਚ ਬਹਿ ਜਾਓ, ਸਾਰਾ ਕੁਝ ਬੈਠਣ ਨੂੰ ਮਿਲੂਗਾ ਜਮਾ
ਮਿਲੂਗਾ। ਜਿਹੜੀ ਇਹ ਕਾਲੀ ਬੈੜਾ ਵੀਰੇ ਸੂਣ ਵਾਲੀ ਸੀਗੀ, ਤੇ ਆਹ ਬੱਸੀ ਵੀਰੇ ਜਿਹੜੀ ਇਹਨੇ ਇੱਕ ਦੰਦ ਹੀ ਹਜੇ ਚੱਕਿਆ, ਫਾਰਮ ਦੇ ਵਿੱਚੋਂ ਵੀਰੇ ਲਈ ਆਪਾਂ ਨਾਲ ਦੇ ਪਿੰਡੋਂ।
ਜੀ। ਖੀਰੇ ਮੰਨੇ ਬੰਦਾ ਹਨਾ
ਹਾਂ, ਖੀਰੇ ਮਨੇ ਚਲੋ ਇੱਕ ਦੰਦ ਨੇ ਚੱਕਿਆ ਵੀਰੇ। ਇਹ ਵੀ ਤਾਜੀ ਸੂਪੀ ਤੇ ਸੂਈ ਨੂੰ ਇਹਨੂੰ ਵੀਰੇ ਚੌਥਾ ਕੁ ਦੇਣਾ ਕਰਮ ਵਾਲੀ ਨੂੰ।
ਜੀ। ਜੀ।
ਇਹਦੇ ਥੱਲੇ ਵੀਰੇ ਇਸ ਵਕਤ 22 ਤੋਂ 23 ਕਿਲੋ ਕੰਡੇ ਦਾ ਰੈਡੀ ਆ, 25 ਕਿਲੋ ਦੁੱਧ ਵੀਰੇ ਕਰਮ ਵਾਲੀ ਕਰ ਦੂਗੀ।
ਸੋ 25 ਕਿਲੋ ਦੁੱਧ ਤੇ ਬਾਕੀ ਮੇਨ ਗੱਲ ਯਾਰ ਦੰਦ ਹਜੇ ਤੋੜੇ ਹੀ ਆ, ਚਾਹੇ 15 ਸੂਏ ਖਿੱਚ ਲਓ, ਬੈੜ ਦਾ ਬਾਡੀ ਸਟਰਕਚਰ ਐਡਾ ਦਾ ਕੰਪੈਕਟ ਹਵਾਨਾ, ਇਹ ਬੈੜ ਕਦੇ ਬੁੱਢੀ ਨਹੀਂ ਹੁੰਦੀ, ਕਿਉਂਕਿ ਨਵਾਂ ਨੇ ਬਾਡੀ ਬਾਂਦਰ ਸ਼ੇਪ ਹੀ ਇੰਨੀ ਚੰਗੀ ਆ ਤੇ ਫਿਟਨੈਸ ਹਵਾਨੇ ਦੀ ਫਾੜੀ ਵਾਲਾ ਲੇਵਾ ਜਮਾ
ਬਿਲਕੁਲ। ਬਾਕੀ ਵੀਰੇ ਮਾਲ ਸਾਰਾ ਹੀ ਨਵਾਂ ਲੱਗੂਗਾ, ਕਿਉਂਕਿ ਮਾਲ ਵੀਰੇ ਸਾਡਾ ਦੇਖੋ ਜਿਹੜਾ ਅਸੀਂ ਨਾ ਗਾਹਕ ਨੂੰ ਦੁਬਾਰਾ ਸੱਦਣਾ ਹੁੰਦਾ, ਕਿਉਂਕਿ ਜੇ ਵੀਰੇ ਸੂਇਆਂ ਦੇ ਵਿੱਚ ਕੰਮ ਕਰਨ ਲੱਗ ਜਦੋਂ ਗਊ ਦਾ 5-7 10 ਹਜ਼ਾਰ ਸਸਤੀ ਮਿਲ ਜੂਗੀ, ਕਿਉਂਕਿ ਵੀਰੇ ਆਪਾਂ ਕਿਹੜਾ ਇੱਕ ਸਾਲ ਕੰਮ ਕਰਨਾ ਹੈਗਾ।
ਜੀ। ਜੀ ਜੀ ਜੀ
ਆਪਾਂ ਦੇਖੋ ਵੀਰੇ ਆਏ ਸਾਲ ਜਿੰਨਾ ਚਿਰ ਚੱਲਣਾ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਸੁਬਾਹ ਸ਼ਾਮ ਆਪਾਂ ਵਧਣਾਗਾ, ਵਧਾਂਗੇ ਵੀਰੇ ਤਾਂ ਜੇ ਇਮਾਨਦਾਰੀ ਨਾਲ ਕੰਮ ਕਰਾਂਗੇ, ਸਾਫ਼ ਕਰਾਂਗੇ ਵੀਰੇ।
ਜੀ ਜੀ।
ਜਦੋਂ ਆਪਾਂ ਲੰਮਾ ਸਮਾਂ ਚੱਲਣਾ ਉਦੋਂ ਸਾਰੀਆਂ ਗੱਲਾਂ ਸੋਚ ਕੇ ਚੱਲਣੀਆਂ ਪੈਂਦੀਆਂ ਨੇ। ਲੈ ਬੂਟੇ ਵੀਰ, ਇਹ ਬੈਡ ਵੀਰੇ ਤਾਜੀ ਸੂਈ ਸਵਾਈ ਆ ਵੀਰੇ, ਇਹਦੇ ਥੱਲੇ 25 ਕਿਲੋ ਰੈਡੀ ਆ ਕੰਡੇ ਦਾ ਤੋਲ
ਸੋ ਅੱਛਾ 25 ਕਿਲੋ ਤੋਲਣ ਦਾ ਹਾਜ਼ਰ ਆ ਸੂਈ
ਦੁੱਧ। ਵੀਰੇ ਉਹ ਦੱਸਾਂਗੇ ਜਿਹੜੀ ਸੂਈ ਹੂ ਉਹਦਾ, ਜਿਹੜਾ ਸਾਡੇ ਘਰੇ ਕੰਡੇ ਦਾ ਆਪ ਤੋਲਿਆ ਹੂ ਉਹਦਾ ਦੱਸਾਂਗੇ। ਕੋਈ ਵੀ ਵੀਰ ਕੰਡਾ ਨਾਲ ਲੈ ਕੇ ਆਵੇ, ਸਾਡੇ ਘਰੋਂ ਵੀਰੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ, ਕਿਉਂਕਿ ਗਾਹਾਂ ਅੱਗੇ ਜਾ ਕੇ ਵੀਰ ਨੇ ਦੇਖਣਾ ਵੀ ਮੈਂ ਜਿੱਦਾਂ ਇੱਥੇ ਤੋਲ ਲਿਆ ਠੀਕ ਆ, ਵੀ ਨਹੀਂ ਵੀਰ ਨੇ ਦੇਖਣਾ ਵੀ ਮੈਂ ਇਹਦੇ ਥੱਲੋਂ 25 ਚੋ ਸਕਦਾਗਾ ਵੀ ਜਾਂ ਮੈਂ 20 ਕਿਲੋ ਚੋ ਸਕਦਾ, ਉਹ ਅਗਲੇ ਦੀ ਸੇਵਾ ਦਾ ਹੋਊਗਾ ਜੀ, ਕੇਅਰ ਤੇ ਡਿਪੈਂਡ ਆ।
ਜੀ। ਅੱਗੇ ਅਗਲੇ ਦੀ ਕੇਅਰ ਤੇ ਡਿਪੈਂਡ ਆ
ਸਾਡੇ ਘਰੇ ਇਹ ਨਹੀਂ ਵੀ ਗੱਲਾਂ ਵੀਰੇ ਬਈ ਜਾਣੀ ਮਾਲ ਪਰ ਲਾਟ ਤੇ ਵੇਚਾਂਗੇ, ਸੌਦਾ ਲਾ ਲਿਆ ਕੇ ਉਦੋਂ ਬਾਅਦ ਚੋਂ ਵੀਰੇ ਵੀਰ ਦੀ ਕਿਸੇ ਦੀ ਸਲਾਹ 2 ਟਾਈਮ 4 ਟਾਈਮ ਚੋਣੀ ਆ, ਚੋ ਸਕਦਾ ਹੈਗਾ।
ਹੋ ਸਕਦਾ, ਉਹ ਕੋਈ ਗੱਲ ਨਹੀਂ
35 35 ਕਿਲੋ ਵੀਰੇ, 40 40 ਕਿਲੋ ਵਿੱਚੋਂ ਆਪਾਂ ਚਲਵਾ ਸਕਦੇ ਆ, ਜਿਹੜਾ ਬੈੜਾਂ ਸੂਈਆਂ ਸਵਾਈਆਂ ਹੈਗੀਆਂ ਨੇ ਵੀਰੇ।
ਜੀ।
ਹਾਂਜੀ ਸਰ।
ਸੋ ਇਹ ਆਪਾਂ ਦਿਖਾਉਂਦੇ ਪਿਆ ਸੂਈਆਂ ਵੀ ਆ ਤੇ ਸੂਈ ਵੀ ਗਾਂ ਰਮਣੇ ਜਿਹੜੀ ਆਪਣੇ ਘਰੇ ਸੂੰਦੀ ਹੈ ਜਾਂ ਸੌਦਾ ਹੋ ਗਿਆ ਅਗਲੇ ਘਰੇ ਸੂਪੀ।
ਵੀਰੇ ਗੱਬਣ ਗਾਂ ਹੀ ਲੈਣੀ ਆ, ਜੇ ਅਗਲੇ ਘਰੇ ਸੂਪੀ ਫੇਰ ਵੀਰੇ ਉਹ ਤੋਂ ਜੇਰ ਦੀ ਵੀਡੀਓ ਵੀ ਮੰਗਦੇ ਆ, ਪਰ ਅਸੀਂ ਵੀਰੇ ਸੂਈ ਵੀ ਗਾਂ ਕਦੇ ਨਹੀਂ ਲੈਂਦੇਗੇ।
ਜੀ ਜੀ
ਸੂਈ ਵੀ ਗਾਂ ਵੀਰੇ ਮੁਫਤ ਵੀ ਨਹੀਂ ਲੈਂਦੇ, ਕਿਉਂਕਿ ਸਾਡੇ ਨਾਲ ਇੱਕ ਦੋ ਵਾਰ ਹੋ ਚੁੱਕੀ ਆ। ਸੂਈ ਵੀ ਗਾਂ ਵੀਰੇ ਲੈਣ ਦੇ ਵਿੱਚ ਫਾਇਦਾ ਨਹੀਂ। ਜਿਹੜੀ ਇਹ ਗਊ ਆ ਵੀਰੇ 27 ਕਿਲੋ ਰੈਡੀ ਆ, ਕੰਡੇ ਦਾ ਤੋਲ। ਜਿਹੜੀ ਮਗਰੇ ਦੇ ਵੀਰੇ ਬੱਸੀ ਆ, ਥੋੜਾ ਜਿਹਾ ਸਾਈਜ਼ ਤਾਂ ਇਹਦਾ ਹੈਗਾ ਕਰਮ ਵਾਲੀ ਦਾ ਮੀਡੀਅਮ, ਬਾਹਲਾ ਵੱਡਾ ਨਹੀਂ ਮੈਂ ਕਹੂੰਗਾ, ਠੀਕ ਆ, ਜਾਨੀ ਚੰਗੀ ਬੈੜ ਆ ਵੀਰੇ ਬਹੁਤ, ਕਿਉਂਕਿ ਸਾਡੇ ਕੋਲੇ ਪਰ ਜਿਹੜੀਆਂ ਬਾਹਲੀਆਂ ਵੱਡੀਆਂ ਵੀਰੇ ਬੈੜਾਂ ਨੇ, ਜਾਨੀ ਉਹਨਾਂ ਦੇ ਮੁਕਾਬਲੇ 'ਚ ਮੀਡੀਅਮ ਆ ਗਈ।
ਜੀ ਜੀ
ਇਹਦੀ ਬਰੀਕੀ ਬਹੁਤ ਆ। ਜਿਹੜੀ ਬੱਸੀ ਆ ਵੀਰੇ ਇਹਦੇ ਮਗਰ, ਉਹ 15,000 ਰੁਪਏ ਦੀ ਜਿਹੜਾ ਮਾਲਕ ਆ ਵੀਰੇ ਉਹ ਕੱਟਦਾ ਹੈਗਾ।
ਜੀ ਜੀ
15,000 ਰੁਪਏ ਦੀ ਬੱਸੀ। ਹੋਰ ਵੀ ਸਾਡੇ ਕੋਲੇ ਬੰਦੇ ਹੈਗੇ ਜਿਹੜੇ ਵਿੱਚ ਬੰਦੇ ਬੱਸੀਆਂ ਦੇ ਕੰਮ ਕਰਦੇ ਆ।
ਜੀ
ਕਿਸੇ ਵੀਰ ਨੇ ਸੌਦਾ ਲਾ ਕੇ ਨਾਲ ਦੀ ਨਾਲ ਇਹਦੀ ਬੱਸੀ ਕਟਾਉਣੀ ਹੋਵੇ, ਉਹ 15,000 ਰੁਪਈਆ ਰਕਮ ਸਾਨੂੰ ਘੱਟ ਦੇ ਸਕਦਾ ਹੈਗਾ।
ਜੀ। ਸੋ ਨਾੜਾ ਵਗੈਰਾ ਦੇਖੋ, ਪਿੰਡੇ ਤੇ ਨਾੜਾ ਆ, ਹਵਾਨੇ ਦੇ ਤਾਂ ਹੈਗੀ ਹੈਗੀ ਆ, ਅੱਗੇ ਪਿੰਡੇ ਤੇ ਨਾੜਾ ਦਿਖਾਈ ਦੇ ਰਹੀਆਂ। ਸੋ ਜਿੰਨੀਆਂ ਨਾੜਾਂ ਕਹਿੰਦੇ, ਜਿੰਨਾ ਅਖਬਾਰ ਖਾਲੀ ਆ ਕੋਈ ਨਹੀਂ ਪੜਦਾ, ਜਦੋਂ ਉਹਦੇ ਖਬਰ ਲੱਗੀ ਵੀ ਆ ਉਹੀ ਇਸ਼ੂ ਬਣ ਜਾਂਦਾ। ਉਹ ਸਿਸਟਮ ਇਹਦਾ, ਜਿੰਨੀਆਂ ਨਾੜਾਂ ਹੈਗੀਆਂ ਓਨਾ ਹੀ ਪਸ਼ੂ ਦਾ ਮੰਨ ਕੇ ਚੱਲ ਖੂਨ ਸਰਕਲ ਕਰਦਾ, ਦੁੱਧ ਜ਼ਿਆਦਾ ਵੱਧਦਾ ਹਨਾ।
ਜੀ ਜੀ ਵੱਧ। ਪਰ ਵੀਰੇ ਜਿਹੜੀ ਬੱਸੀ ਤੁਹਾਨੂੰ ਮੈਂ ਗੱਲ ਦੱਸ ਕੇ ਹਟਿਆਂਗਾ, ਉਹ ਜਿਹੜੀ ਦੀ ਅਗਲਾ ਕਹੂਗਾ ਵੀਰੇ ਉਹਦੀ ਕੱਟਾਂਗੇ। ਇਹ ਨਹੀਂ ਗੱਲ ਵੀ ਵੀਰੇ ਤੂੰ ਗਾਂ ਲੈ ਜਾ, ਮੈਨੂੰ 4 ਦਿਨ ਨੂੰ ਕਟਾ ਦੀ, ਉਹ ਪਲਾਹ ਸੋਟੇ ਹੁੰਦੇ ਆ।
ਜੀ
ਜਿਹੜੀ ਗਾਂ ਦੀ ਬੱਸੀ ਕਹਤੀ ਸੌਦਾ ਲਾ ਲਓ, ਜਿੰਨੀ ਕਹਤੀ ਵੀਡੀਓ ਕੱਟ ਲਓ, ਇੱਥੇ ਵੀਰੇ ਰਕਮ ਚੋਂ ਹੀ ਓਨਾ ਘੱਟ ਦੇਵੋ।
ਜੀ। ਸੋ ਜਿਹੜੀਆਂ ਆਪਾਂ ਗਾਵਾਂ ਦੇ ਵੱਛੀਆਂ ਕਹਿ ਰਹੇ ਹਾਂ, ਜਿੱਥੋਂ ਆਪਾਂ ਖਰੀਦੀਆਂ ਉੱਥੋਂ ਆਫਰ ਆ, ਕੋਲੋਂ ਆਫਰ ਨਹੀਂ।
ਜੀ ਵੀਰੇ ਉੱਥੋਂ ਆਫਰ ਆ ਸਾਡੇ ਕੋਲੇ ਵੀਰੇ, ਕੋਲੋਂ ਆਫਰ ਨਹੀਂਗਾ। ਬਾਕੀ ਸਾਡੇ ਕੋਲੇ ਕੋਈ ਚਲੋ ਬੰਦਾ ਫਾਰਮ ਤੇ ਜੁੜਿਆ ਹੀ ਹੁੰਦਾਗਾ, ਤਕਰੀਬਨ ਜ਼ਿਆਦਾ ਆਫਰ ਉੱਥੋਂ ਹੀ ਹੁੰਦਾਗਾ।
ਜੀ ਜੀ
ਬਾਕੀ ਜਿਹੜਾ ਵੀਰ ਜੁੜਿਆ ਹੁੰਦਾ ਵੀਰੇ, ਉਸ ਤਰ੍ਹਾਂ ਜੇ ਆਪਾਂ ਕਹਿ ਰਹੇ ਹਾਂ ਤਾਂ ਉਹ ਕੱਟਾਂਗੇ ਨਾਲ ਦੀ ਨਾਲ।
ਜੀ।
ਇਹ ਨਹੀਂ ਵੀ 2 ਦਿਨ ਨੂੰ ਜਾਂ 4 ਦਿਨ ਨੂੰ, ਉਹ ਨਹੀਂ ਵੀਰੇ ਗੱਲ ਹੋਊਗੀ। ਪਰ ਜਿਹੜਾ ਲਿਆ ਬੂਟੇ ਲਿਆ, ਜਿਹੜਾ ਵੀਰ ਵੀਰੇ ਸਮਝਦਾਰ ਆ, ਪਰ ਤਕਰੀਬਨ ਬੱਸੀ ਨਹੀਂ ਕਟਾਉਂਦਾ ਹੈਗਾ।
ਸੋ ਬੱਚਿਆਂ ਦੀ ਵੈਲਿਊ ਬਣਦੀ ਤੁਰੀ ਜਾਂਦੀ
ਪਰ ਬੱਸੀ ਵੀਰੇ ਇਹਦੇ ਮਗਰ ਮਾਂ ਨੂੰ ਵੀ ਬਣਤਰ ਚੰਗੀ ਹੈਗੀ ਜਿਹੜੀ ਬੱਸੀ ਆ।
ਜੀ। ਸੋ ਕਿਉਂਕਿ ਅੱਜ ਦੇ ਦੌਰ 'ਚ ਸੀਮਨ ਦਾ ਦੌਰ ਚੱਲ ਰਿਹਾ, ਹਰ ਇੱਕ ਬੰਦਾ ਚੰਗੀ ਨੌਲੇਜ ਦੇਖ ਕੇ ਨੈਟ ਤੇ ਸਰਚ ਮਾਰ ਕੇ ਸੀਮਨ ਫੇਰ ਲੱਗਦੇ ਆ।
ਹਾਂਜੀ ਜੀ ਸਰ।
ਤੇ
ਇਹ ਵੀ ਵੀਰੇ ਬੈੜ ਬਿਲਕੁਲ ਸੂਈ ਸਵਾਈ ਆ, ਬਿਲਕੁਲ ਸੂਈ ਸਵਾਈ ਆ ਵੀਰੇ।
ਸੂਈ ਸਵਾਈ
ਦੁੱਧ 25 ਹੋਊਗਾ, ਬਰੀਕੀ ਬਹੁਤਾ, ਪਰ ਜਾਨੀ ਵੀਰ 2 ਕਿਲੋ ਘੱਟ ਮੰਨ ਲੈ, 23 ਕਿਲੋ ਦੇ ਐਡ ਗੇਟ ਚ ਇਹਦਾ ਜਾਨੀ ਮੰਨ ਲੈ, ਪਰ ਦੁੱਧ ਵੀਰੇ ਜ਼ਿਆਦਾ ਦੇਊਗੀ।
ਜੀ
ਹਾਂ ਹੈ ਬਿਲਕੁਲ ਜਿੰਨਾ ਕਮਾਲ ਹੋਊਗਾ ਵੀਰੇ ਸਾਰਾ ਹੀ ਤਾਜ਼ਾ ਸੂਆ ਹੋਊ, ਜਾਨੀ ਹਫ਼ਤਿਓਂ ਵੀਰੇ ਪਹਿਲਾਂ ਪਹਿਲਾਂ ਦਾ ਬਾਲਾ। ਇਹ ਨਹੀਂ ਕੋਈ ਮੇਰੇ ਘਰੇ ਆ ਕੇ ਕਹਦੂ ਕੋਈ 10 ਦਿਨ ਦੀ ਗਾਂ ਸੂਈ ਮਿਲ ਜੂ, ਉਹ ਗੱਲ ਨਹੀਂ ਹੁੰਦੀ ਵੀਰੇ।
ਜੀ, ਕੱਚਾ ਬੱਚਾ ਹੋਊਗਾ
ਹਾਂ ਬਿਲਕੁਲ ਵੀਰੇ, ਲਵਾ ਜਾਨੀ ਬੌਲੇ 'ਚ ਹੀ ਹੁੰਦੀਆਂ, ਲੂਹੇ ਦੁੱਧ 'ਚ ਹੀ ਹੁੰਦੀਆਂ ਵੀਰੇ ਕਰਮ ਵਾਲੀਆਂ।
ਜੀ।
ਕਿਉਂਕਿ ਜਿਹੜਾ ਲਾਟ ਹੁਣ ਪਿਛਲੇ ਲਾਟ ਤੇ ਜਿੰਨਾ ਮਾਲ ਵੇਚਿਆ, ਸਿਰਫ 2 ਗਾਈਆਂ ਤੋਂ ਬਿਨਾਂ ਵੀਰੇ ਮੇਰੇ ਕੋਲ ਕੋਈ ਬੰਦਾ ਗਾਈ ਆ ਕੇ ਲੱਭ ਦੇ ਵੀ ਆ ਪਿਛਲੇ ਲਾਟ ਦੀ ਬਾਕੀ ਰਹਿੰਦੀ ਆ ਵੀਰੇ, ਉਹਨੂੰ ਲੱਖ ਰੁਪਈਆ ਇਨਾਮ ਮਿਲੂਗਾ।
ਅੱਛਾ, ਪਰਮਾਤਮਾ ਕਹੇ ਬਾਬਾ ਰੇਟ ਹੀ ਜਾਇਜ਼ ਰੱਖਣੇ ਆ
ਵੀਰੇ ਰੇਟ ਹੀ ਜਾਇਜ਼ ਆ, ਜਿਹੜਾ ਸਾਡੇ ਕੋਲ 10 ਵਜੇ ਤੋਂ ਬਾਅਦ ਜਿਹੜੀਆਂ 5-4 ਬਚਦੀਆਂ ਨੇ ਵੀਰੇ, ਉਹ ਸਾਵੇਂ ਭਾਅ ਵਿੱਚ ਇਹ ਲੰਘਾ ਦਈਏ, ਪਰ ਅਸੀਂ ਵੀਰੇ ਮਾਲ ਰੋਕਦੇ ਨਹੀਂ ਹੁੰਦੇਗੇ।
ਜੀ।
ਸਾਡੀ ਆਦਤ ਹੁੰਦੀ ਆ ਵੀ ਵੀਡੀਓ ਦੇ ਵਿੱਚ ਨਵਾਂ ਹੀ ਮਾਲ ਲੱਗੇ।
ਸੋ ਕਹਿੰਦਾ ਰਹੇਗਾ, ਵਗਦਾ ਰਹੇਗਾ ਦਰਿਆ ਸੱਜਣਾ, ਖੜ ਗਿਆ ਛੱਪੜ ਬਣ ਜਾਏਗਾ।
ਛੱਪੜ ਬਣ ਜਾਊਗਾ ਵੀਰੇ।
ਉਹ ਛੱਪੜ ਬਣਦਾ ਸੁਪਨਾ ਹੈ ਹੀ ਨਹੀਂ ਮਨ ਚ ਆਪਣੇ।
ਬਿਲਕੁਲ ਵੀਰੇ, ਉਹ ਹੈ ਨਹੀਂਗਾ। ਦੇਖੋ ਆਪਾਂ ਤਾਂ ਕੇਰਾਂ ਯਾਨੀ ਕਿ ਕਲੀਅਰ ਕਰਨਾ ਹੁੰਦਾ ਵੀਰੇ, ਅਸੀਂ ਦੜੇ ਤੇ ਢਾਲਣਾ ਹੁੰਦਾ।
ਵੀ ਕੀ ਬਚ ਗਿਆ
2000 3000 ਵੀਰੇ ਢਾਲ ਜੇ ਵਾਧੂ ਹੁੰਦਾਗਾ, ਕਿਉਂਕਿ ਉਹੀ ਆਪਾਂ ਕੁਆਂਟੀਟੀ ਵਧਾ ਲਓ ਵੀਰੇ।
ਜੀ।
ਕੁਆਂਟੀਟੀ ਆਪਣੀ ਪ੍ਰਮਾਤਮਾ ਦੀ ਕਿਰਪਾ ਸਦਕਾ ਬਹੁਤ ਜ਼ਿਆਦਾ, ਕਿਉਂਕਿ ਵੀਰੇ ਭਰਾਵਾਂ ਦਾ ਪਿਆਰ ਮਿਲਦਾ।
ਜੀ
ਬਾਕੀ ਭਰਾਵਾਂ ਦੇ ਵੀਰੇ ਆਸਾਂ ਤੇ ਆਪਾਂ ਖਰੇ ਉਤਰਦੇ ਰਹਿਣਾ ਇਸੇ ਤਰ੍ਹਾਂ ਹੀ।
ਜੀ।
ਹਾਂਜੀ ਸਰ।
ਤੇ ਆਹ ਤਾਂ ਫਿਰ ਜਮਾ ਫੈਟ ਹੀ ਲੱਭ ਲੈਂਦੀ ਅੱਜ।
ਵੀਰੇ ਇਹਦੀ ਵੈਰਾਈਟੀ ਬਹੁਤ ਤਕੜੀ ਹੈ। ਚਲੋ ਵੈਰਾਈਟੀਆਂ ਕੁਛ ਕੁ ਆਪਾਂ ਫੋਨ ਤੇ ਨਹੀਂ ਬੋਲਦੇ, ਲੁਕੋ ਕੇ ਰੱਖਾਂਗੇ, ਕਿਉਂਕਿ ਫਿਰ ਉਹੀ ਵੀਰੇ ਹਰ ਇੱਕ ਜਿਵੇਂ ਕੋਈ ਰੰਗ ਜਿਹਾ ਦੇਖ ਕੇ ਉਸੇ ਦੇ ਨਾਂ ਧਰੀ ਤੁਰੇ ਆਉਂਦੇ ਆ।
ਜੀ ਜੀ।
ਤੇ ਇਹਦੀ ਵੈਰਾਈਟੀ ਵੀਰੇ ਇੱਕ ਨਵੀਂ ਆ, ਬਹੁਤ ਵਧੀਆ ਵੈਰਾਈਟੀ ਆ।
ਜੀ
ਤੇ ਉਹ ਜਿਹੜਾ ਵੀਰ ਆਊਗਾ ਉਹਨੂੰ ਆਪਾਂ ਸਰਚ ਕਰਕੇ ਦਿਖਾਵਾਂਗੇ।
ਜੀ।
ਤੇ ਇਹ ਵੀਰੇ ਜਿਹੜਾ ਕੋਕਾ ਪੀਸ ਹੈ 25 ਕਿਲੋ ਵਾਲਾ, ਪਰ ਗੱਭਣ ਆਗੀ।
25 ਕਿਲੋ ਦੁੱਧ ਤੇ HF ਦਾ 40 ਕਿਲੋ, ਉਹਦੇ ਨਾਲ ਟੱਕਰ ਖਾਊ ਇਹ।
ਜੀ ਵੀਰੇ। ਵੀਰੇ ਟੱਕਰ ਖਾਊਗਾ, ਰੋਕ ਬੇਟਾ। ਬਾਕੀ ਵੀਰੇ ਠੰਡੀ ਸੀ ਲੈਣੀ ਆ ਨਾ ਕਰਮਾਂ ਵਾਲੀ, ਇਹਦਾ ਵੀਰੇ ਪਰੀਆਂ ਨੇ ਪਰੀਆਂ, ਗਊ ਮਾਤਾ ਵੀਰੇ ਤਾਰਦਿਆਂ ਦੀਆਂ ਨੇ। ਆਹ ਦੇਖੋ ਥਣ ਲੇਵੇ ਦੀ ਕੁਆਲਿਟੀ। ਇਹਦਾ ਚੋਣ ਵੀਰੇ ਐਸਾ ਨਿਕਲੂਗਾ ਜਦੋਂ ਸੁਬਾਹ ਜਿਹੜਾ ਕੋਈ ਵੀਰ ਲੈ ਗਿਆ 5 ਵਜੇ ਜਾਂ 4 ਵਜੇ ਚੋਊਗਾ, ਯਾਨੀ ਇਹਦਾ ਖੜਕਾ ਬਾਲਟੀ ਚ ਐਸਾ ਆਊ ਗਵਾਂਢੀਆਂ ਨੂੰ ਵੀਰੇ ਤਾਂ ਚੋਣ ਸੁਣੂਗਾ ਇਹਦਾ।
ਸੋ ਜਿਹੜੇ ਫਿਰ ਕਹਿੰਦੇ ਅਸੀਂ ਸੈਰ ਕਰਨ ਜਾਣਾ, ਯੋਗਾ ਕਰਾਂਗੇ, ਅਸੀਂ ਐਂ ਕਰਾਂਗੇ, ਆਹ ਕਰਾਂਗੇ, ਆਹ ਗਾਂ ਲੈ ਜਾਓ, ਨਾਲੇ ਸੈਰ ਕਰਨ ਜਾਣਾ, ਸੜਕ ਤੇ ਧੁੰਦਾਂ ਪੈਂਦੇ, ਰੱਬ ਨਾ ਕਰੇ ਕਿ ਔਰ ਸਰ ਕੁਛ ਹੋ ਜੇ, ਆਹ ਤੁਹਾਡੀ ਸੈਰ ਹੀ ਕਰਾ ਦੂ ਬਾਈ ਜਦੋਂ ਚੋਵਾਂਗੇ।
ਲੈ ਜਾ ਬੇਟਾ ਤਾਂ। ਇਹ ਵੀਰੇ ਜਦੋਂ ਚੋਣੀ ਆ ਉਹ ਵੀਰੇ ਸਾਰੇ ਸਰੀਰ ਦੀ ਵਰਜਿਸ਼ ਹੁੰਦੀ ਆ ਨਾ।
ਸੋ ਜਮਾ ਜਾਇਜ਼ ਗੱਲ ਆ, ਗੁੱਲੇ ਵਾਲਾ ਥਣ ਜੇ ਆਪਾਂ ਹੱਥੀਂ ਚੋਨੇ ਆ ਤਾਂ ਨਾਲੇ ਤਾਂ ਦੁੱਧ ਚੋਨੇ ਆ, ਪੁੰਨ ਕਹਿੰਦਾ, ਨਾਲੇ ਫਲ ਜਾ, ਨਾਲੇ ਐਕਸਰਸਾਈਜ਼ ਹੋ
ਜੀ ਸਰ। ਬਹੁਤ ਵੱਡੇ ਕੱਦ ਬੇਲ ਚ ਬੈੜ ਆ ਵੀਰੇ ਜਿਹੜੀ ਉਹ ਪਹਿਲਾਂ ਦਿਖਾਈ ਸੀਗੀ ਆਪਾਂ।
ਜੀ। ਅੱਗੇ ਆ ਗਈ ਡੱਬੀ ਵੱਛੀ ਜੀ।
ਅੱਗੇ ਵੀਰੇ ਆ ਗਈ, ਇਹ ਬਰੀਡ ਦੇ ਵਿੱਚ ਆ ਗਈ।
ਜੀ
ਤੇ ਇਹ ਵੀਰੇ ਹਫਤੇ ਦੀ ਕੱਚੀ ਆ ਤੇ ਦੁੱਧ ਵੀਰੇ ਤਕਰੀਬਨ ਇਹ ਵੀ ਜਾਣੀ ਦੀ 20 ਤੋਂ ਪਲੱਸ ਵਾਲਾ ਕੰਮ ਹੀ ਹੈਗਾ।
ਜੀ ਜੀ।
20 ਤੋਂ ਥੱਲੇ ਵਾਲਾ ਦਾ ਵੀਰੇ ਕੀ ਕਹਿਣਾ, ਕੋਈ ਇੱਕ ਦੋ ਗਾਈਆਂ ਸਾਡੇ ਕੋਲੇ ਮਿਲ ਜਾਣ, ਬਾਕੀ 20 ਤੋਂ ਥੱਲੇ ਵੀਰੇ ਗਊ ਰੱਖਣ ਦਾ ਪੜਤਾ ਵੀ ਹੈ ਨਹੀਂਗਾ।
ਰਮਣ, ਜਿਵੇਂ ਜੇ ਕੱਲੀ ਦੀ ਵੀਡੀਓ ਪਾਉਂਦੇ ਅਗਲੇ ਨੇ 30 ਕਹਿਣਾ ਸੀ ਯਾਰ।
ਵੀਰੇ ਉਹ ਤਾਂ ਦੇਖੋ ਉਹ ਸਾਡੇ ਕੋਲੇ ਵੀਰੇ ਅਗਲਾ ਕਹਿੰਦਾ ਯਾਰ ਮੈਂ ਗਊ ਲੈਣੀ ਆ, ਕੇਰਾਂ ਮੈਂ ਸੀਨੀ ਵੱਲ ਜਾਊਂ, ਮੈਨੂੰ ਸੀਨੀ ਵਾਲੋਂ ਨਾ ਮਿਲੀ ਫੇਰ ਮੈਂ ਬਾਹਰੋਂ ਆ ਕੇ ਖਰੀਦ ਲੂੰ।
ਜੀ
ਵੀਰੇ ਸਾਡੇ ਜੋ ਫਾਰਮ ਤੇ ਆਵੋਗੇ 70% ਵੀਰੇ ਬੰਦੇ ਨਵੇਂ ਹੁੰਦੇ ਆ, 30% ਪੁਰਾਣਾ ਗਾਹਕ ਹੁੰਦਾ।
ਜੀ। ਹੁਣ ਆਹ ਗਾਂ ਯਾਰ ਤੂੰ 20 ਕਿਲੋ ਕਿਹਾ, ਮੇਰੇ ਆਪਦੇ ਮਨ ਨੂੰ ਜਾਏ ਗੱਜ ਦਿੰਦੀ ਆ ਵੀ ਗਾਂ 25-26 ਕਿਲੋ ਦੁੱਧ ਵਾਲੀ ਆ।
ਹਾਂਜੀ ਵੀਰੇ ਬਿਲਕੁਲ ਦੇਊਗੀ, ਪਰ ਵੀਰੇ ਜੇ ਆਪਾਂ 2-4 ਕਿਲੋ ਘੱਟ ਬੋਲਾਂਗੇ ਢਿੱਲੋਂ ਸਾਹਿਬ ਫੇਰ ਹੀ ਵੀਰੇ ਸਵਾਦ ਆਉਂਦਾ, ਜੇ ਅਗਲੇ ਦੇ ਵੱਧ ਜਾ ਕੇ ਦੇਊਗੀ। ਹੁਣ ਤੁਸੀਂ ਨਾੜਾਂ ਨੂੜਾਂ ਦੇ ਦੇਖ ਲਓ ਕਿੰਨੀਆਂ ਨੇੜੇ ਨੇ, ਪਰ ਆਪਾਂ ਬਹੁਤ ਵੀਰੇ ਜਾਇਜ਼ ਰੱਖ ਕੇ ਚੱਲਦੇ ਆ, ਜਿੰਨੀ ਗੱਲ ਹਾਜ਼ਮਾ ਜੇ ਉਨੀ ਕੁ ਕਰੀਦੀ ਆ ਵੀਰ ਜੀ।
ਸੋ ਮਿਲਕ ਵੇ, ਸੋ ਗੱਲ ਆ ਵੀ ਥਾਲ 'ਚ ਰੋਟੀਆਂ ਧਰਾੜੀ 10 ਮੁੜ ਕੇ ਕਹੇ ਟੋਮੀ ਨੂੰ ਪਾ ਦੇ, ਇਹਨੂੰ ਪਾ ਦੇ, ਫਾਇਦਾ ਕੋਈ
ਜੀ ਤੁਸੀਂ ਵੀਰੇ ਮੂੰਹ ਤੇ ਵੀ ਮਰਵਾ ਦਿਓ, ਦੇਖੋ ਕੰਨਾਂ ਬੂਟੇ ਮਾਰੀ ਮੂੰਹ ਐਨੂੰ ਕਰੀ ਵੀਰੇ, ਦੇਖੋ ਵੀਰੇ ਕੰਨਾਂ ਦੀ ਬਰੀਕੀ ਦੇਖੋ ਇਹਦੀ।
ਜਾਤ ਬਾਤ ਹਨਾ
ਹਾਂ ਜਾਤ ਇਹ ਨਾ ਹੈਗਾ ਕੋਈ ਕ੍ਰਾਸ ਨਾ ਕਹਦੇ ਇਹਨੂੰ, ਬਰੀਕੀ ਚ ਬਹਿੜਾ ਬਹੁਤ ਵੀਰੇ।
ਜੀ।
ਹਾਂਜੀ ਉਦੋਂ ਅੱਗੇ ਜਿਹੜੀ ਵੀਰੇ ਚਿੱਟੀ ਦੇਖ ਸਕਦੇ ਹੋ ਵੀਰੇ, ਇਹਦਾ 35 ਕਿਲੋ ਆਪਾਂ ਆਪਦੇ ਫਾਰਮ ਤੇ ਵੀਰੇ ਜਿੱਦੇ ਸੂਪੀ ਕੰਡੇ ਤੇ ਵੀਰੇ ਤਲਵਾ ਦੇਾਂਗੇ।
ਜੀ ਜੀ। 35 ਕਿਲੋ
ਬਿਲਕੁਲ ਵੀਰੇ 35 ਤਲਵਾਵਾਂਗੇ ਵੀਰੇ, ਜਿੰਨਾ ਕੰਡੇ ਤੇ ਤਲਵਾਵਾਂਗੇ ਆਪਾਂ ਉਨੇ ਦੀ ਗੱਲ ਕਰੀ ਆ ਵੀ ਵੀਰੇ ਪੂਰਾ ਫੁੱਲ ਵੱਡੇ ਜਾਣੀ ਦੀ ਕੱਦ ਦੇ ਵਿੱਚ ਹੈਗੀ ਆ, ਵਜਨ ਬਰੀਕੀਆਂ ਕੁਆਲਿਟੀ ਫੁੱਲ ਆ ਵੀਰੇ, ਦੇਖ ਸਕਦੇ ਹੋ।
ਜੀ ਜੀ।
ਤੋਰ ਬੇਟਾ, ਥੋੜੀ ਲੰਮੀ ਤੋਰ ਵੀਰੇ ਬੱਸੀ ਨੂੰ ਬੇਟਾ।
ਸੋ ਲੇਵਾ ਲੂਵਾ ਦੇਖੋ ਯਾਰ, ਅੱਗੇ ਤੋਂ ਲੈ ਕੇ ਪਿੱਛੇ ਸੂਹ ਤੱਕ ਠੋਕੀ ਖੜੀ ਆ ਜਮਾ, ਹਨਾ।
ਬਹੁਤ ਵੀਰੇ, ਹਜੇ 5-4 ਦਿਨ ਬੱਚਾ ਧਰਦੀ ਵੀ ਹੈ ਨਹੀਂ ਕਰਮ ਵਾਲੀ, ਤੁਰੀ ਨਹੀਂ ਦੱਸੋ ਪੁੱਤ, ਜਿਹੜੇ ਹਿਸਾਬ ਨਾਲ ਬੱਸੀ ਆ। ਉਹ ਲੈ ਜਾ ਟਰੈਕਟਰ ਵਾਲੇ ਪਾਸੇ ਨੂੰ ਬੇਟਾ, ਲੰਮੀ ਲੈ ਜਾ
ਸੋ ਕੰਨ ਜਾਤ ਪਾਤ ਦੇਖੋ ਤੇ ਬੇਲ ਬੂਲ ਬਹੁਤ ਆ ਜਮਾ, ਕਿਆ ਪਤਾ ਵੱਡੀ ਹੁੰਦੜ ਹੇਲ ਤੇ ਲੇਵੇ ਦੀ ਫਿਟਨੈਸ ਐ ਝੂਮ ਝੂਮ ਕੇ ਤੁਰਦੀ ਆ ਜਮਾ, ਜਿਵੇਂ ਜੋੜੀ ਬਲਦਿਆਂ ਜੋੜੀ ਹੁੰਦੀ ਨਾ ਗੱਡੇ ਦੇ ਵਿੱਚ, ਐ ਸਵਾਦ ਆਉਂਦਾ ਤੁਰਦੀ ਆ ਤੇ ਬੇਲ ਬਹੁਤ ਆ, ਹਨਾ।
ਜੀ। ਜੀ
35 ਕਿਲੋ ਦੁੱਧ ਦਾ ਬਾਡੀ weight ਦੇਖ ਕੇ ਪਤਾ ਲੱਗਦਾ ਜਮਾ।
ਵੀਰੇ, ਬਾਕੀ ਇਹ ਬੈੜਾਂ ਤੋਂ ਬਿਨਾ 15 ਬੈੜਾਂ ਹੋਰ ਵੀ ਆ।
ਜੀ
ਜਿਹੜੀਆਂ ਉਹ 15 ਨੇ, ਉਹਦੇ ਵਿੱਚ ਵੀ ਵੀਰੇ 9 ਬੈੜਾਂ ਸੂਈਆਂ ਵੀਆਂ ਹੋਰ ਨੇ।
ਜੀ
ਟੋਟਲ ਜਿਹੜੀਆਂ 33 ਬੋਲਤੀਆਂ ਵੀਰੇ, ਬੈੜਾਂ ਤਾਂ ਵੱਧ ਹੁੰਦੀਆਂ ਪਰ ਤਾਂ ਬੋਲਦੇ ਹੁੰਨੇ ਆ ਵੀ ਚਲੋ ਇੱਕ ਤਾਂ ਵੀਡੀਓ 'ਚ ਗਾਈਆਂ ਬਦਲ ਕੇ ਰੱਖੀਆਂ ਜਾਂਦੀਆਂ ਨੇ, ਇੱਕ ਕਈ ਵਾਰੀ 2-4 ਨਾਗ ਵੀਰੇ ਉਦੋਂ ਨਾ ਲੱਗਣ ਜਾਂ ਰਾਤ ਨੂੰ ਕੋਈ ਬੱਚਾ ਹੀ ਚੁੰਗ ਜੇ ਜਾਂ ਮੈੜ ਤਾਜੀ ਸੂਪੇ ਜੇਰ ਨਾ ਪਵੇ, ਫਿਰ 2-4 ਨਾਗ ਵੀਰੇ ਜਿੰਨੇ ਹੁੰਦੇ ਉਦੋਂ ਘੱਟ ਬੋਲਦੇ ਆ।
ਜੀ ਜੀ।
ਜਿੰਨਾ ਮਾਲ ਬੋਲਦੇ ਆ ਵੀਰੇ, ਬੰਦਾ ਆ ਕੇ ਗਿਣ ਲੇਵੇ। ਜਿਹੜੀ ਆਹ ਬੱਚੀ ਆ ਵੀਰੇ, ਦੁੱਧ ਦੰਦੀਆਂ ਦੇ ਵਿੱਚ ਆ ਗਈ, ਖੀਰੀ ਆ, ਖੀਰੀਆਂ ਮੈੜਾ।
ਐਰ ਸ਼ਹਿਰ
ਹਾਂ ਵੀਰੇ, ਐਰ ਸਿਰ ਦੇ ਵਿੱਚ ਆ ਗਈ। ਤੁਸੀਂ ਮੂੰਹ ਵੀਰੇ ਨਿੱਕਾ ਦੇਖ ਸਕਦੇ ਹੋ, ਮੂੰਹ ਨਿੱਕਾ ਦੇਖ ਸਕਦੇ ਹੋ ਵੀਰੇ।
ਕੌਲੀ 'ਚ ਪਾਣੀ ਪੀਣ ਵਾਲਾ, ਹਨਾ।
ਹਾਂਜੀ ਹਾਂਜੀ ਹਾਂਜੀ, ਸਾਨੂੰ ਵੀਰੇ ਬਾਕੀ ਆਪਾਂ ਦੰਦ ਵੀ ਪਟਾ ਦੇਣੇ ਹੈਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਗੀ। ਆ ਜਾਓ ਵੀਰ ਜੀ।
ਖੀਰੀ ਜਮਾ ਯਾਰ।
ਜੀ ਜਿਹੜੀ ਵੀਰੇ ਬੋਲਾਂਗੇ ਆਪਣੀ ਕਲਿੱਪ ਕੱਟ ਲੈ ਵੀਰ, ਉਹ ਵੀਰੇ ਉਹੀ ਹੋਊਗੀ। ਆਹ ਦੇਖ ਸਕਦੇ ਹੋ ਵੀਰੇ, ਫੁੱਲ ਵੱਡੇ ਕੱਦ ਵੇਲ ਦੇ ਵਿੱਚ ਆ। ਬੁੱਟੇ ਐ ਤੋਂ ਘੁਮਾ ਕੇ ਲਿਆ ਲੰਮੀ ਮਾੜੀ ਜੀ ਵੈੜ ਨੂੰ
ਸੋ ਜਿਹੜੀ ਆਪਾਂ ਬੱਚੀ ਦੇਖੀ ਜਾਂਦੇ ਆ, ਇਦਾਂ ਦੇ ਬੱਚਿਆਂ ਦੀ ਖਾਤਰ ਆਪਾਂ 7-8 ਹਜ਼ਾਰ ਦਾ ਟੀਕੇ ਦਿਲਾ ਦਿੰਦੇ ਆ, ਥਾਣੀ ਮੂਹਰੇ ਬੱਚਾ ਆ ਜੇ।
ਵੀਰੇ ਲਾ ਜੀ। ਵੀਰੇ ਸੀਮਣੇ ਦੇ ਬਹੁਤ ਟੌਪ ਦਾ ਲੱਗਿਆਗਾ।
ਜੀ
ਤਕਰੀਬਨ ਜਿਹੜੀਆਂ ਬੈੜਾਂ ਦਾ ਬਾਇਓ ਡਾਟਾ ਵੀਰੇ, ਇਹਦੇ ਵਿੱਚੋਂ 9 ਬੈੜਾਂ ਦੇ ਵਿੱਚੋਂ ਬਾਇਓ ਡਾਟਾ ਹੈਗਾ।
ਜੀ
ਜਿਹੜੀਆਂ ਪਹਿਲਾਂ ਬੈੜਾਂ ਨੇ ਵੀਰੇ, 13 ਬੈੜਾਂ ਦਾ ਬਾਇਓ ਡਾਟਾ ਉਹਨਾਂ ਦਾ ਸਾਡੇ ਕੋਲ ਆਇਆ ਵਾ। ਤਕਰੀਬਨ 22 ਨਗਾਂ ਦਾ ਵੀਰੇ ਟੋਟਲ ਬਾਇਓ ਡਾਟਾ ਲਿਖਤੀ ਰੂਪ ਚ ਆ ਗਿਆ, ਉਹ ਲਿਖਤੀ ਰੂਪ ਚ ਹੀ ਦੇਵਾਂਗੇ।
ਜੀ
ਇਹਦਾ ਵੀ ਵੀਰੇ ਸਾਰਾ ਬਾਇਓ ਡਾਟਾ ਮਿਲੂਗਾ। ਬੈੜ ਤੁਸੀਂ ਵੀਰੇ ਰੋਕੀ ਮੁੱਟੇ ਵੀਰ ਮਾੜਾ ਇੱਕ ਮਿੰਟ ਵੀਰੇ ਨੇੜੇ ਲਿਆਇਓ ਢਿੱਲੋਂ ਸਾਹਿਬ। ਇਹਦੇ ਨਾਲ ਇੱਥੋਂ ਦੀ ਕੈਮਰਾ ਮਰਵਾਇਓ ਵੀਰੇ। ਇਹਦੇ ਨਾਲ ਚਾਰ ਸਪੇਰੇ ਨੂੰ ਥਣਾ ਦੀ ਵੀਰੇ ਗਾਇਬ, ਮੂਹਰਲੇ ਥਣਾ ਦੇਖੋ ਹੋਣੀ ਗਿੱਠ ਦਾ ਗਾਇਬ, ਪਾਸੇ ਵਾਲੀ ਡੋਲ ਦਾ ਗਿੱਠ ਦਾ, ਜਿਹੜਾ ਮਗਰਲਾ ਵੀਰੇ ਲੈ ਜਾਣਾ।
ਜੀ।
ਹਜੇ ਇਹਦਾ ਹਫਤਾ ਨਹੀਂ ਵੀਰੇ ਸੂਣਾ ਇਹਨੇ ਕਰਮ ਵਾਲੀ ਨੇ ਬਿਲਕੁਲ ਕਰਕੇ ਸੂ ਵੀਰੇ।
ਕੁਛ ਕਰਕੇ ਸੂ ਇਹਦਾ, ਹਨਾ।
ਵੱਡੇ ਕੱਦ ਵੇਲ ਚਾ ਘੁਮਾ ਦੇ ਤੇ ਵੀਰੇ ਲੇਵਾ ਵੀ ਫਿਟਨੈਸ ਰੱਖਣਾ ਇਹਨੂੰ, ਚਾਹੇ 10 ਸੂਏ ਚੋਲਿਓ, ਇਹਦਾ ਲੇਵਾ ਵੀਰੇ ਇਦਾਂ ਦੇ ਰਹੂ ਖੁੱਚਾ ਤੋਂ ਉੱਪਰ ਵਾਲਾ।
ਸੋ ਇਹ ਤਾਂ ਉਹ ਗੱਲ ਆ ਜਿਵੇਂ ਅੱਜ ਦੇ ਟਾਈਮ 'ਚ ਡਿਫੈਂਡਰ ਦਾ ਹਰ ਇੱਕ ਦਾ ਸੁਪਨਾ ਵੀ ਚਾਹੇ ਲੈਣ ਦੀ ਪਹੁੰਚ ਹੋਵੇ ਚਾਹੇ ਨਾ ਹੋਵੇ, ਪਰ ਸੋਚ ਹਰ ਇੱਕ ਦੀ ਆ।
ਹਰ ਇੱਕ ਦਾ ਵੀਰੇ, ਸੋਚ ਹਰ ਇੱਕ ਦੀ ਜੀ
ਉਹ ਸਿਸਟਮ ਹੈ ਇਹੋ ਜੀ ਬੈੜ ਸੋਚਣ ਦੇ ਆਪਾਂ ਵੀ ਇਹੋ ਜੀ ਮਿਲ ਜੇ, ਪਰ ਮਿਲ ਜੇ ਬਹੁਤ ਘਾਟਾ ਬਾਈ ਜੀ।
ਬਿਲਕੁਲ।
ਇਹਦਾ ਮੰਨ ਕੇ ਚੱਲ ਵੀ ਜਿਹੜਾ ਵੀਰ ਫਾਰਮ ਤਿਆਰ ਕਰਦਾ, ਕੋਈ ਬੰਦੇ ਨੂੰ ਇੱਕ ਦੋ ਹੁੰਦੇ ਵੀ ਨਗ ਜ਼ਿਆਦਾ ਹੋ ਕੇ ਕੱਢਣੇ ਪੈਂਦੇ ਆ, ਹਨਾ, 100 ਗੱਲਬਾਤ ਹੁੰਦੀ ਆ।
ਨਿੱਕਾ ਮੂੰਹ ਵੀਰੇ ਜੀ। ਜੀ ਸਰ, ਜੀ ਸਰ।
ਤੇ ਅੱਗੇ ਉਹੋ ਜਿਹੀ ਫੇਰ ਆ ਗਈ ਯਾਰ,
ਵੀਰੇ ਉਹੋ ਜੀ ਇਹਦੇ ਵੀ ਦੰਦ ਦਿਖਾ ਦੇਣੇ ਆ ਸਰ।
ਇਹ ਵੀ ਖੀਰੀ ਆ।
ਵੀਰੇ ਨਹੀਂ ਖੀਰੀ ਨਹੀਂ, ਇਹ ਦੋ ਦੰਦ ਆ ਗਈ, ਪਰ ਦੋ ਦੇ ਹਜੇ ਵੀਰੇ ਨੇ ਚੱਕੇ ਹੈਗੇ।
ਅੱਛਾ
ਕੋਈ ਇਹ ਨਹੀਂ ਖੀਰੀ ਬੈਠ ਸਾਡੇ ਕੋਲ ਇਹ ਨਹੀਂ ਹੈਗੀ ਇੱਕ ਹੋਊਗੀ।
ਜੀ ਜੀ।
ਘੱਟੋ ਘੱਟ ਸਾਰੇ ਲਾਟ ਦੇ ਵਿੱਚ ਵੀਰੇ ਜਿਹੜੀਆਂ ਖੀਰੀਆਂ ਤੇ ਦੋਂਦੀਆਂ ਨੇ 15 ਬੱਸੀਆਂ ਹੁੰਦੀਆਂ ਨੇ।
ਅੱਛਾ
ਹੁਣ ਅਗਲਾ ਕਹਿੰਦਾ ਸੀਨੀ ਵਾਲੀ ਆ ਯਾਰ 35-40 ਗਾਈਆਂ 2 ਘੰਟਿਆਂ 'ਚ ਵੇਚ ਗਿਆ।
ਜੀ
ਵਪਾਰੀਆਂ 'ਚ ਆਮ ਗੱਲ ਚੱਲਦੀ ਵੀ ਅੱਜ ਦਾ ਲਾਟ ਤਾਂ ਸੀਨੀ ਵਾਲੇ ਨੇ ਕਮਾਲ ਕਰਤੀ ਯਾਰ, 2 ਘੰਟੇ 'ਚ 35-40 ਨਗ ਵੇਚਤੇ।
ਜੀ।
ਕਿਉਂਕਿ ਵੀਰੇ ਫਿਰ ਉੱਥੇ ਗਾਈਆਂ ਦੇ ਪੁੱਤ ਵਿਕਦੇ ਆ ਨਾ। ਮੈਂ ਜੇ ਵੀਰੇ ਇੱਥੇ ਮੌਲੀਆਂ ਗਾਵਾਂ ਲਿਆ ਕੇ ਬੰਨ੍ਹਣਾ ਨਹੀਂ ਵਿਕਦੀਆਂ ਵੀਰੇ।
ਕਿਉਂਕਿ ਆਪਾਂ ਕਿਸੇ ਦੇ ਅੱਖਾਂ ਦੇ ਵੀਰੇ ਪੱਟੀ ਥੋੜੀ ਬੰਨਾਂਗੇ। ਕਿਸੇ ਦੀ ਜੇਬ ਚੋਂ ਵੀਰੇ ਪੈਸੇ ਕਢਾਉਣੇ ਬਹੁਤ ਔਖੇ ਆ, ਕਿਉਂਕਿ ਅੱਜ ਕੱਲ ਵੀਰੇ ਸੋਸ਼ਲ ਮੀਡੀਆ ਦਾ ਯੁੱਗ ਆ।
ਜੀ।
ਹਰ ਇੱਕ ਵੀਰ ਸਿਆਣਾ, ਤਜਰਬੇਕਾਰ, ਹੁਣ ਲੁਕੋ ਵਾਲੀ ਤਾਂ ਗੱਲ ਹੀ ਨਹੀਂ।
ਨਹੀਂ, ਪਰਦਾ ਫਾਸ ਹੋ ਗਿਆ।
ਬਾਕੀ ਵੀਰੇ ਦੇਖੋ, ਮੈਂ ਕੱਲੀ ਕੁਆਲਿਟੀ ਕੁਆਲਿਟੀ ਬੋਲੀ ਜਾਵਾਂ ਵੀਰੇ, ਨਾਲ ਰੇਟ ਵੀ ਜਾਇਜ਼ ਮਿਲਣਗੇ।
ਜੀ
ਅਸੀਂ ਵੀਡੀਓ ਤਾਂ ਹੀ ਬੋਲਦੇ ਆ, ਕੋਈ ਊਂ ਤਾਂ ਵੀਰੇ ਬੋਲਦੇ ਨਹੀਂ, ਕਿਉਂਕਿ ਆਪਾਂ ਕਿਹੜਾ ਗਾਂ ਚੋਂ 50,000 ਕਮਾਉਣਾ ਜਾਂ 20,000 ਕਮਾਉਣਾ ਵੀਰੇ।
ਜੀ ਜੀ
ਸਾਨੂੰ ਸਾਡੇ ਰੇਟ ਤੇ ਮਾਣ ਆ। ਜਿਹੜਾ ਅਸੀਂ 2-4 ਹਜ਼ਾਰ ਰੁਪਈਆ ਵੀਰੇ ਕਮਾਉਣਾ ਨਾ, ਉਸ ਤਰ੍ਹਾਂ ਦਾ ਵੀਰੇ ਆਮ ਆਪਾਂ ਵਿੱਚ ਬਹੁਤ ਵੀਰ ਵਪਾਰੀ ਆ, ਖਰਚਾ ਹੀ ਪਾ ਲੈਂਦੇ ਆ ਗਊ ਤੇ।
ਜੀ, ਪੈ ਜਾਂਦਾ।
ਵੀਰੇ ਅਸੀਂ ਮੂਹਰੋਂ ਜਦੋਂ ਗਊ ਖਰੀਦਦੇ, ਦੇਖੋ ਨਿੱਕਾ ਮੂੰਹ ਆ ਵੀਰੇ ਬਿਲਕੁਲ, ਹੁਣ ਦੰਦ ਸਾਰੀਆਂ ਦੇ ਪੱਟ ਕੇ ਦਿਖਾਏ ਨਹੀਂ ਜਾਣੇ। ਲੈ ਜਾ ਬੇਟਾ।
ਜੀ।
ਇਹ ਵੀ ਵੀਰੇ 10 ਦਿਨ ਦੀ ਕੱਚੀ ਆ। ਦੇਖੋ ਗੁੱਲੇ ਵਾਲਾ ਥਣ ਤੇ ਐ ਗਿੱਠ ਗਿੱਠ ਦੇ ਵੀਰੇ ਗੈਪ ਤੇ ਲੈ ਕੇ ਜਾਣਾ ਕਰਮ ਵਾਲੀ ਨੇ।
ਸੋ ਬੱਚੀ ਯਾਰ ਘੋੜੀ ਵਾਂਗੂ ਉੱਡਦੀ ਫਿਰਦੀ ਆ, ਹਨਾ?
ਹਾਂ।
ਸੋ ਇਹ ਤਾਂ ਨਹੀਂ ਗੱਲ ਵੀ ਗੱਡੀ 'ਚ ਭਾਵੇਂ ਚਾਰ ਪਾ ਲਓ, ਬਹਿ ਬੂ ਨਹੀਂ ਜਾਊਗੀ ਕਿਤੇ।
ਵੀਰੇ, ਮਤਲਬ ਹੀ ਨਹੀਂ, ਕਿਉਂਕਿ ਅਸੀਂ ਵੀਰੇ ਮਹਾਰਾਸ਼ਟਰ ਦਾ ਕੰਮ ਤੇ ਗੁਜਰਾਤ ਦਾ ਕੰਮ ਇੰਨਾ ਕੁ ਕਰਿਆ ਨਾ ਵੀਰੇ, ਗੱਲਾਂ ਹੀ ਛੱਡ ਦਿਓ, ਕਰਿਆ ਨਹੀਂ, ਹੁਣ ਵੀ ਕਰਦੇ ਆ।
ਜੀ
ਉੱਥੇ ਵੀਰੇ ਨਵਾਂ ਹਾਂ ਨਹੀਂ ਜਾਂਦਾ, ਦੰਦਾਂ 'ਚ ਹੀ ਮਾਲ ਜਾਂਦਾਗਾ।
ਜੀ
ਵਿੱਚ ਬੰਦੇ ਵੀਰੇ ਕਰਦੇ ਆ ਗਾਈਆਂ ਤਾਂ ਵਪਾਰੀ ਉਧਰੋਂ ਦੇਖ ਕੇ ਵੀਡੀਓ ਅੜ ਜਾਂਦੇ ਆ, ਪਰ ਜੇ ਗੱਡੀ 'ਚ ਵੀਰੇ 10 ਪਾ ਲੀਆਂ ਨਾ, ਉਹ 'ਚੋਂ 4-5 ਤਾਂ ਰਸਤੇ 'ਚ ਹੀ ਬਹਿ ਜਾਂਦੀਆਂ ਜਾਂਦੀਆਂ।
ਜੀ ਜੀ।
ਫਿਰ ਉੱਥੇ ਵੀਰੇ ਨਵਾਂ ਹਾਂ ਨਹੀਂ ਜਾਂਦਾ, ਗਾਈਆਂ ਨਹੀਂ ਜਾਂਦੀਆਂ, ਬੱਸੀ ਟਾਈਪ ਵੀਰੇ ਮਾਲ ਬਾਹਰ ਨੂੰ ਜਾਂਦਾਗਾ।
ਸੋ ਆ ਵੀ ਥਲ ਥਲ ਕਰਦੇ ਤੁਰਦੇ ਆ ਜਦੋਂ, ਹਨਾ?
ਵੀਰੇ ਇਹ ਵੀ ਦੰਦਾਂ 'ਚ ਆ, ਇਹ ਵੀ ਦੰਦਾਂ 'ਚ ਐਚਐਫ ਦੀ ਥੋੜੀ ਖੁੱਲੀ ਆਈ ਆ ਵੀਰੇ, ਰੱਸੇ ਦੀ ਕਰਦੀ ਆ ਔਲ।
ਜੀ
ਪਿਓਰ ਵਧੀਆ ਟੌਪ ਦੇ ਫਾਰਮ ਦੀ ਆ, ਰਹੂ ਤਾਂ ਵੀਰੇ ਐਂ 2-3 ਦਿਨ ਹਜੇ।
ਜੀ।
ਤੇ ਬੈੜ ਵੀਰੇ ਸੂਣ ਨੂੰ ਵੀ 10 ਤੋਂ 12 ਦਿਨ ਲੈ ਜੂ। ਹੱਥੀ ਚੋਣੀਆਂ ਵੀਰ ਹੱਥੀ ਚੋਲੇ, ਫੁੱਟ ਫੁੱਟ ਤੇ ਗਾਇਬ ਲੈ ਜਾਣਾ ਇਹਨੇ। ਜੇ ਮਸ਼ੀਨ ਵਾਲਾ ਲੈ ਜੇ ਵੀਰੇ ਅੰਤੀ ਨਹੀਂ, 35 ਕਿਲੋ ਵੀਰੇ ਪਹਿਲੇ ਸੂਏ 'ਚ ਪਾਊਗੀ। ਜਿਹੜੀ ਇਹਦੀ ਦੰਦੀ ਆ ਵੀਰੇ ਖੀਰੀ ਆ, ਬਿਲਕੁਲ ਖੀਰੀ ਆ ਵੀਰੇ।
ਜਮਾ ਖੀਰੀ।
ਜੇ ਪਰਸੋਂ ਤੱਕ ਇੱਕ ਦੰਦ ਤੋੜ ਜੇ ਵੱਖਰੀ ਗੱਲ ਆ, ਪਰ ਦੰਦ ਹਜੇ ਹਿੱਲਣ ਨਹੀਂ ਲੱਗਿਆ।
ਅੱਛਾ।
ਸਾਡੇ ਹਿਸਾਬ ਨਾਲ ਜੇ ਜਾਣੀ ਦੀ ਮਹੀਨੇ ਦੇ ਲਵੇ ਤਵੇ ਜਾ ਕੇ ਤਾਂ ਵੀਰੇ ਇੱਕ ਦੰਦ ਸਿੱਟ ਸਕਦੀ ਆ। ਫਿਲਹਾਲ ਇੱਥੇ ਅੱਜ ਖੀਰੀ ਆ ਵੀਰੇ। ਬੂਟੇ ਇੱਕ ਵਾਰ ਮਾੜੀ ਜੀ ਬੱਸੀ ਦੁਬਾਰਾ ਕੱਢ ਕੇ ਲਿਆ ਤੂੰ, ਚੱਜ ਨਾਲ ਦਿਖਾਈ ਨਹੀਂ ਬੱਸੀ ਯਾਰ।
ਸੋ ਫਿਰ ਉਹ ਜਿਹੜੀ ਕਹਿੰਦੇ ਭੱਜੀ ਜਾਂਦੀ ਟੈਂਪੂ ਦੇ ਵਿੱਚ ਐ ਚੜ ਜਾਂਦੀ ਉਤਰ ਜਾਂਦੀ ਆ, ਉਹ ਸਿਸਟਮ ਆ। ਤੇ ਚੁਟਕੀ ਮਾਰੇ ਤੋਂ ਜਿੱਧਰ ਮਰਜ਼ੀ ਲੈ ਜਾਓ, ਜਿਵੇਂ ਬੇਲ ਬੂਲ ਬਾਡੀ ਬਾਂਤਰ ਯਾਰ, ਦੰਦੋ ਖੀਰੀ। ਜਿਹੜੇ ਕਹਿੰਦੇ ਸੀਨਿਆਂ ਦੇ ਬਾਹਰ 'ਚ ਵੀ ਅੱਜ ਪ੍ਰੋਗਰਾਮ ਆ ਕੋਈ ਇੰਨਾ ਇਕੱਠ ਆ, ਉਹ ਇਹ ਇਕੱਠ ਕਰਾਉਂਦੀਆਂ ਹੈਗੀਆਂ। ਸੋ ਸੀਨੇ ਵਾਲੇ ਦੇ ਕੀ ਹੱਕ ਤੇ ਵੀ ਗਾਈਆਂ ਇਕੱਠੀਆਂ ਕਰਕੇ ਬੰਦਾ ਖੜਾ
ਵੀਰੇ ਇਹ ਕਰਾਉਂਦੀਆਂ ਨੇ। ਨਹੀਂ ਨਹੀਂ ਵੀਰੇ, ਗਾਈਆਂ ਤੇ ਇਕੱਠ ਨਹੀਂ ਹੁੰਦੇ। ਦੇਖੋ ਕੁਆਲਿਟੀ ਵੀਰੇ ਵਿਕਣੀ ਆ ਨਾ ਪੁੱਤ, ਡੰਡਾ ਨਹੀਂ ਮਾਰੀ ਜਾਂਦਾ ਕਰਮ ਵਾਲੀ ਗਊ ਮਾਤਾ ਦੇ।
ਸੀ।
ਬਾਕੀ ਵੀਰ ਜੀ ਗੱਲ ਇਹ ਆ, ਦੇਖੋ ਸਾਡੇ ਕੋਲੇ ਇੰਨੀਆਂ ਕਿ ਨਹੀਂ ਵੀਰੇ, ਇਦੂ ਦੁੱਗਣਾ ਗਰਾਊਂਡ ਮਗਰ ਫੁੱਲ ਆ।
ਸੋ ਜਿਹੜਾ ਇਹੋ ਜਿਹੇ ਨਾਗੀ ਖੀਰੇ 12 13 ਹੋਏ ਆਪਾਂ, ਉਹ ਆਪ ਹੀ ਮਾਮੇ ਦੇ ਮੁੰਡੇ ਨੂੰ ਕਾਲ ਕਰਨਗੇ, ਉਹ ਕਹਿਣਗੇ ਕਲੰਨਾ ਕਰ ਦਾਂਗੇ, ਮਿੰਟ ਮਾਰ ਲੈ ਲਾ।
ਵੀਰੇ ਨਾ ਖਰੀਦ ਕੇ ਵੀਰੇ ਸਾਨੂੰ ਐਡਾ ਬੜਾ ਮਾਣ ਆ ਵੀ ਆਮ ਬਾਹਰ ਕਿਸੇ ਵੀਰ ਕੋਲੇ ਹੋਵੇ ਵੀਰੇ ਡੇਢ ਦੇ ਪੈਸੇ ਗਿਣ ਲੂ ਉਹਦਾ ਲੋਕਲ ਵਪਾਰੀ ਆਮ।
ਜੀ
ਪਰ ਵੀਰੇ ਸਾਡਾ ਭਾਅ ਐਡਾ ਕਮਾਲ ਵਾਲਾ ਹੋਊਗਾ, ਜਿਹੜਾ ਭਾਅ ਮੰਗ ਲਿਆ ਵੀਰੇ ਬੰਦਾ ਦੂਜੀ ਗੱਲ ਨਹੀਂ ਕਰੂਗਾ।
ਜੀ ਜੀ
ਕੱਲੀ ਇੱਕ ਗਾਂ ਪਿੱਛੇ ਨਹੀਂ ਵੀਰੇ, ਸਾਰੀਆਂ ਪਿੱਛੇ। ਕੀ ਕਹਿਣਾ, ਪੰਜ ਸੱਤ ਗਾਈਆਂ ਐਂਡ ਤੇ 10 ਵਜੇ ਤੋਂ ਬਾਅਦ ਵੱਜ ਜਾਣ, ਉਹ ਵੀ ਵੀਰੇ ਪਰ ਅਸੀਂ ਪਾਰ ਕਰਨੀਆਂ ਹੁੰਦੀਆਂ ਨੇ।
ਜੀ ਜੀ
ਸਾਡੇ ਭਾਅ ਇਸ ਤਾਂ ਹੀ ਅਸੀਂ ਵੀਡੀਓ 'ਚ ਬਾਰ-ਬਾਰ ਬੋਲਦੇ ਆਂ ਵੀਰੇ, ਬਾਹਰੋਂ ਭਾਅ ਦੇਖ ਕੇ ਆਓ, ਦੇਖ ਕੇ ਆਓ, ਕਿਉਂਕਿ ਇੱਕ ਤਾਂ ਵੀਰੇ ਵੱਡੀ ਸਾਡੇ ਲਈ ਮਾਣ ਵਾਲੀ ਗੱਲ ਹੁੰਦੀ, ਅਸੀਂ ਮਾਲ ਬਾਹਲਾ ਸੁੱਚਾ ਲੈਂਦੇ ਆ, ਪਰ ਸਾਡੇ ਵੀਰੇ ਮੂੰਹੋਂ ਬੋਲੇ ਤੇ ਬਣਨੀ ਨਹੀਂ ਗੱਲ।
ਜੀ
ਵੀਰ ਬਾਹਰ ਘੁੰਮ ਕੇ ਆਉਣ ਸਾਡੇ ਫਾਰਮ ਤੇ, ਜਦੋਂ ਗਾਵਾਂ ਤੇ ਆ ਕੇ ਖੜਨਗੇ ਉਹ ਵੀਰੇ ਫਿਰ ਆਪੇ ਵਾਕਿਆ ਇੱਕ ਦੂਜੇ ਕੋਲੇ ਗੱਲ ਕਰਦੇ ਆ, ਯਾਰ ਸੀਨੀ ਵਾਲੀ ਚਾਹ ਤਾਂ ਕੁਆਲਿਟੀ ਹੈ, ਗਾਈਆਂ ਬਹੁਤ ਚੰਗੀਆਂ ਲੈਂਦਾ।
ਜੀ ਜੀ
ਜਦੋਂ ਵੀਰੇ ਫਿਰ ਰੇਟ ਪੁੱਛਦੇ ਆ ਨਾ, ਫਿਰ ਗਾਹਕ ਇੱਕ ਦੂਜੇ ਦੇ ਮੂੰਹ ਵੱਲ ਵੀਰ ਦੇਖਦੇ ਆ ਬਈ ਯਾਰ ਹਾਂ ਵਾਕਈ ਯਾਰ ਰੇਟ ਦੇ ਵਿੱਚ ਫਰਕ ਆ।
ਜੀ
ਬਾਹਰੋਂ ਰੇਟ ਦੇਖਿਆ ਉਹ ਵੀਰ 5 ਤੋਂ 10 ਮਿੰਟ 'ਚ ਵੀਰੇ ਗਊ ਵੀ ਖਰੀਦਦੇ ਆ ਜਿਹੜੇ ਤਜਰਬੇਕਾਰ ਵੀਰ ਨੇ, ਤੇ ਆਪਦੇ ਮਨੋਂ ਵੀ ਮੰਨਦੇ ਆ ਵੀ 15 ਤੋਂ 20 ਹਜ਼ਾਰ ਦਾ ਫਾਇਦਾ ਹੋਇਆ।
ਜੀ
ਜਦੋਂ ਇਸ ਤਰ੍ਹਾਂ ਦੀਆਂ ਵੀਰੇ ਕਰਮਾਂ ਵਾਲੀਆਂ ਗਊ ਮਾਤਾ ਅਗਲੇ ਦੇ ਘਰੇ ਵੀਰ ਦੇ ਚਲੀਆਂ ਜਾਂਦੀਆਂ, ਚਵਾਈ ਹੁੰਦੀ ਆ, ਤਾਂ ਵੀਰ ਵੀਰੇ ਫਿਰ ਗਾਹਕ ਵੀ ਪੱਕਾ ਬਣਦਾ।
ਜੀ
ਸਿਆਣਿਆਂ ਦੀ ਕਹਾਵਤ ਵੀ ਪੱਕਾ ਇੱਟ ਵਰਗਾ।
ਜੀ
ਹਾਂਜੀ ਸਰ, ਇਸ ਤਰ੍ਹਾਂ ਦਾ ਬਣਦਾ। ਇਹ ਬੈਡ ਵੀਰੇ ਸੂਈ ਸਵਾਈ ਆ ਤੇ ਦੁੱਧ ਵੀਰੇ ਬਹੁਤ ਖਰਾ ਰੱਸੀ ਥੱਲੇ 30 ਤੋਂ ਪਾਰ ਆ।
ਜੀ ਜੀ।
ਪਰ ਆਪਾਂ ਵੀਰੇ ਇਹਦਾ ਮਾਣੀ ਦੀ ਜਿਹੜਾ ਮੇਰੇ ਧਿਆਨ 'ਚ ਮੈਂ 2-4 ਕਿਲੋ ਘੱਟ ਹੀ ਬੋਲੂ ਵੀਰੇ, 27 ਤੋਂ 28 ਕਿਲੋ ਦਾ ਵੀਰੇ ਆਈਡੀਆ ਇੱਥੇ ਬੋਲੇ ਦਾ ਮੈਂ ਬੋਲ ਦਾਂਗਾ।
ਸਟਾਰਟਿੰਗ ਹੈ ਜੀ।
ਸਟਾਰਟ ਕੇ ਉਹਦਾ ਵੀਰੇ 30 ਤੋਂ ਪਾਰ ਹੋਊਗੀ, ਮੁੰਡੇ ਦਾ 30 ਤੋਂ ਪਾਰ ਦੱਸਦੇ ਆ।
ਸੋ ਸ਼ਾਮ ਦਾ ਟਾਈਮ ਆ, ਹੁਣ ਚਵਾਈ ਨਾ ਫਸਦੀ ਤੁਰੀ ਜਾਂਦੀ ਆ ਜਮਾਂ
ਫਾਇਦੁਰੀਆਂ ਦਾ ਵੀਰੇ, ਪਰ ਦੁੱਧ ਤਾਂ ਇਹਦਾ ਬੱਸੀ ਦਾ ਪਿਛਲੇ ਸੂਏ 35 ਚਵਾਇਆ ਵਾ ਨਾ ਵੀਰ ਜੀ।
ਜੀ।
ਦੁੱਧ ਤਾਂ ਇਹਦਾ ਕਰਮ ਵਾਲੀ ਦਾ ਵੀਰੇ ਫੁੱਲ ਵੱਡੇ ਕੱਦ ਵੇਲ ਦੇ ਵਿੱਚ 35 ਚਵਾਇਆ ਵਾ ਵੀਰੇ। ਦੁੱਧ ਤਾਂ 35 ਤੋਂ ਪਾਰ ਦੇਊ ਵੀਰ ਜੀ। ਸੇ ਦੰਦ ਦਾ ਦੂਜਾ ਸੂਆ ਗਈ, ਦੂਜਾ ਸੂਆ।
ਦੂਜਾ ਸੂਆ ਫੁੱਲ ਸਾਈਜ਼ ਆ ਹਨਾ
ਹਾਂ, ਸੇ ਦੰਦ ਦਾ ਦੁੱਧ ਤਾਂ ਵੀਰੇ 35 ਤੋਂ ਪਾਰ ਦੇਣਾਗਾ। ਪਰ ਫਿਲਹਾਲ ਜਿਹੜਾ ਵੀਰੇ ਇਸ ਤਰ੍ਹਾਂ ਦਾ ਦੁੱਧ ਆ ਹੁਣ ਦਾ, ਉਹ ਯਾਨੀ ਦੀ 28 ਕਿਲੋ ਵੀਰ ਮੰਨ ਕੇ ਆਉਣ।
ਜੀ।
ਤੇ ਕਿਉਂਕਿ ਨਗ ਵੀਰੇ ਮਾਲ ਬਥੇਰਾ, ਮਾਲ ਤਾਂ ਜੀ ਸਾਰਾ ਵੀਰੇ ਕੱਲਾ ਕੱਲਾ ਦੇਖੋਗੇ ਨਾ, ਕਿਉਂਕਿ ਵੀਰੇ 2 ਘੰਟੇ ਦੀ ਵੀਡੀਓ ਬਣ ਜਾਂਦੀ, ਮਗਰਲੇ ਗਰਾਊਂਡ 'ਚ ਚਲੇ ਗਏ। ਆਹ ਪਿਛਲੇ ਲੜ ਦੀ ਵੀਰੇ ਬਾਕੀ ਰਹਿ ਗਈ ਸੀ ਜਰਸੀ।
ਜੀ।
ਹਾਂ, ਜਰਸੀ ਪਿਛਲੇ ਲੜ ਦੀ ਹਜੇ ਵੀ ਵੀਰੇ ਇਹ ਕਰਮ ਵਾਲੀ ਮੇਰੇ ਹਿਸਾਬ ਨਾਲ ਹਜੇ 10 ਦਿਨ ਲੈ ਜੂਗੀ, ਕਿਉਂਕਿ ਚੰਗੀ ਸੀ ਭਾਅ ਚ ਮਿਲੀ ਤਾਂ ਕਰਕੇ ਵੀਰੇ ਕੱਚੀ ਲੈ ਲਈ।
ਜੀ ਜੀ
ਇਹ ਪਿਛਲੇ ਲੜ ਦੀ ਕੱਲੀ ਵੀਰੇ ਬਾਕੀ ਆ। ਆਹ ਵੈੜ ਆ ਗਈ ਕਾਲੀ ਵੀਰੇ, ਸੂਣ ਵਾਲੀ ਆ, ਹਫਤਾ ਲਊਗੀ। ਦੇਖੋ ਵੀਰੇ ਥਣ ਲੇਵੇ ਦੀ ਠੰਡੀ ਸੀਲ।
ਜੀ
ਮਾਲ ਜਿੰਨਾ ਲਵਾਂਗੇ ਵੀਰੇ ਸੁੱਚਾ ਹੀ ਲਵਾਂਗੇ, ਕੋਈ ਮਾਲ ਇਹ ਨਹੀਂ ਵਧੀਆ ਗੋਲ ਬੈੜਾ। ਛੋਟੀ ਬੈੜ ਤੇ ਵੀਰੇ ਸਾਥੋਂ ਖੜੇ ਨਹੀਂ ਜਾਂਦਾਗਾ, ਕਿਉਂ ਨਹੀਂ ਵੀਰੇ ਛੋਟੀ ਬੈੜ ਸਾਡੇ ਮਾਲ 'ਚ ਲੁਕ ਜੂਗੀ।
ਜੀ
ਹੁਣ ਆਹ ਅੱਗੇ ਕਾਲੀ ਵੈੜ ਆ ਗਈ ਵੀਰੇ ਕਰਮ ਵਾਲੀ ਗਊ ਮਾਤਾ, ਇਹਦਾ ਵੀ ਥਣ ਦੇਖ ਲਓ ਵੀਰੇ, ਕੁਆਲਿਟੀ ਦੇਖ ਲਓ।
ਜੀ ਜੀ
ਜਿਆਦਾ ਵੀਰੇ ਥਾਂ ਮਾਲ ਆਪਣੇ ਕੋਲ ਹੱਥੀ ਚਵਾਈ ਵਾਲਾ ਹੋਊਗਾ। ਢਾਂਗਲ ਵੈੜ ਆਪਣੇ ਫਾਰਮ ਤੇ ਇੱਕ ਨਹੀਂ ਮਿਲੂ ਵੀਰੇ। ਜਿੰਨੀਆਂ ਵੈੜਾਂ ਇੱਥੋਂ ਗੋਲ ਮਿਲਣਗੀਆਂ ਵੀਰੇ, ਲੱਤਾਂ ਦੀਆਂ ਸਾਫ਼, ਤਾਹਾਂ ਤੋਂ ਪੁੜੇ ਦੀ ਸਾਫ਼, ਕੰਨ ਮੂੰਹ ਮੱਥੇ ਦੀ ਸਾਫ਼, ਘੋੜੀ ਚਾਲ ਚੱਲਣਗੀਆਂ ਵੀਰੇ।
ਜੀ।
ਕੋਈ ਇਹ ਨਹੀਂ ਵੀ ਐਵੇਂ ਰੋਡਵੇਜ ਦੀ ਬੱਸ ਨੂੰ ਟੇਢੀ ਜਿਹੀ ਹੋ ਕੇ ਚੱਲੂ, ਉਹ ਕੰਮ ਵੀਰੇ ਆਪਣਾ ਹੈ ਨਹੀਂਗਾ।
ਸੋ ਕੱਲਾ ਆਧਾਰ ਕਾਰਡ ਲੈ ਕੇ ਚੜ ਕੇ ਉਹ ਵੀ ਕੀ ਫਾਇਦਾ ਨਹੀਂ, ਮੁੜ ਕੇ ਸੱਟ ਖਾਣਾ ਹੈ।
ਹਾਂਜੀ ਹਾਂਜੀ ਸਰ, ਇਹ ਵੀ ਵੀਰੇ 5 ਤੋਂ 7 ਦਿਨ ਲੈ ਜੂ ਸੂਣ ਨੂੰ ਕਰਮ ਵਾਲੀ। ਬਾਕੀ 20 ਗਾਵਾਂ ਜਿਹੜੀਆਂ ਮਗਰੋਂ ਮਗਰੋਂ ਆਈਆਂ ਵੀਰੇ ਉਹ ਦਿਖਾਈਆਂ ਨੇ।
ਜੀ
ਬਾਕੀ ਜਿਹੜਾ ਇਦੋਂ 2 ਦਿਨ ਪਹਿਲਾਂ ਵੀਡੀਓ ਸਾਡੇ ਪੇਜ ਤੇ ਪਈ ਵੀ ਆ, ਉਹ ਤੇ ਵੀਰੇ ਮਾਲ ਜਾਣੀ ਦਿਖਾਇਆ ਹੋਇਆਗਾ।
ਜੀ
ਬਾਕੀ ਜਿਹੜੇ ਵੀਰ ਆਪਣੇ YouTube channel ਤੇ ਪਹਿਲੀ ਵਾਰ ਆਏ ਆ, ਉਹਨਾਂ ਵੀਰਾਂ ਨੂੰ ਬੇਨਤੀ ਆ ਵੀਰੇ, ਭਰਾ ਜਾਂ ਹੋਣ ਦੇ ਨਾਂ ਤੇ, ਤੁਹਾਡਾ ਨਿਮਾਣਾ ਜਾਂ ਹੋਣ ਦੇ ਨਾਂ ਤੇ, ਕਿਉਂਕਿ ਜ਼ੋਰ ਵੀਰੇ ਬਹੁਤ ਲੱਗ ਜਾਂਦਾ ਹੈਗਾ, ਵੀਡੀਓ ਸਾਰੀ ਲਗਾਤਾਰ ਬਣਦੀ ਆ। ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਨਪਾ ਲਓ ਵੀਰੇ, Facebook ਤੇ Instagram page ਨੂੰ ਫੋਲੋ ਕਰ ਲਓ, ਜੋ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇ। ਇੱਕ ਗੱਲ ਵੀਰੇ ਐਂਡ ਤੇ ਮੈਂ ਲਾਜ਼ਮੀ ਕਹਿਣਾ, ਆਨਲਾਈਨ ਵਾਲਾ ਵੀਰ ਸਾਨੂੰ ਕੋਈ ਵੀ ਫੋਨ ਨਾ ਲਾਵੇ ਵੀਰੇ, ਅਸੀਂ ਆਨਲਾਈਨ ਦਾ ਕੰਮ ਨਹੀਂ ਕਰਦੇ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਕਿਉਂਕਿ ਵੀਰੇ ਅਸੀਂ ਨਾ ਆਨਲਾਈਨ ਖਰੀਦਦੇ ਹਾਂ, ਨਾ ਅਸੀਂ ਆਨਲਾਈਨ ਵੇਚਦੇ ਹਾਂ।
ਤੇ ਇੱਕ ਗੱਲ ਵੀਰੇ ਮੇਨ ਹੋਰ ਹੈਗੀ ਬਾਈ ਜੀ, ਵਪਾਰ ਕਰਦੇ ਆ, ਸਾਹ ਵਾਲੀ ਚੀਜ਼ ਦਾ ਵੀਰੇ ਵਪਾਰ ਕਰਦੇ ਆ। ਘਰ ਦੀ ਸਾਡੇ ਕੋਲੇ ਗਊ ਵੀਰੇ ਇੱਕ ਵੀ ਹੈ ਨਹੀਂ, ਐਵੇਂ ਗੁੰਮਰਾਹ ਕਰ ਲਈਏ। ਸਾਰੀਆਂ ਵੀਰੇ ਬਾਹਰੋਂ ਖਰੀਦ ਕੇ ਲੈ ਕੇ ਆਉਣੇ ਆ, ਲਿਆਉਣੇ ਵੀਰੇ ਦੇਖ ਕੇ ਸੋਚ ਸਮਝ ਨਾਲ ਚੰਗੀ ਲਿਆਉਣੇ ਆ, ਕਿਉਂਕਿ ਵੀਰੇ ਕੋਈ ਇਹ ਨਹੀਂ ਵੀ ਅਸੀਂ ਦਲਾਲੀ ਦਾ ਕੰਮ ਕਰਦੇ ਆ, ਵਪਾਰ ਦਾ ਕੰਮ ਕਰਦੇ ਆ।
ਘਰੇ ਆਪਦੇ ਮਨ ਨੂੰ ਲੈਣੀ ਆ।
ਅੱਗੇ ਹਾਂਜੀ, ਅੱਗੇ ਵੀਰੇ ਤੁਸੀਂ ਆਪਦੇ ਪੈਸੇ ਲਾਉਣੇ ਆ, ਤੁਹਾਡੀ ਤੁਸੀਂ ਵੀਰੇ ਬਜਟ ਆਪਦਾ ਤੁਸੀਂ ਦੇਖਣਾ। ਆਓ ਇੱਥੇ ਆ ਕੇ ਦੇਖੋ, ਨਿਰਖੋ ਪਰਖੋ, ਕਿਸੇ ਕਾਰੀਗਰ ਬੰਦੇ ਨੂੰ ਨਾਲ ਲਿਆਓ ਵੀਰੇ, ਮਾਲ ਨੂੰ ਜਚਾਓ, ਚੰਗੀ ਲੱਗਦੀ ਆ ਲੈ ਜਾਓ ਵੀਰੇ, ਨਹੀਂ ਚੰਗੀ ਲੱਗਦੀ ਨਾ ਲਿਜਾਓ। ਪਰ ਜਿੰਨੀ ਮਾਲ ਦੀ ਨਿਰਖ ਪਰਖ ਕਰਨੀ ਆ, ਦੁੱਧ ਦੀ ਚਵਾਈ ਕਰਨੀ ਆ ਵੀਰੇ, ਉਹ ਵੀਰੇ ਤੁਸੀਂ ਇੱਥੇ ਸਾਡੇ ਫਾਰਮ ਤੇ ਹੀ ਕਰਨੀ ਆ ਜਦੋਂ ਕੇਰਾਂ, ਕਿਉਂਕਿ ਵੀਰੇ ਆਪਾਂ ਗਾਰੰਟੀ ਤੇ ਕੰਮ ਨਹੀਂ ਕਰਦੇ। ਹੱਥ ਬੰਨ੍ਹ ਕੇ ਬਾਈ ਜੀ ਬੇਨਤੀ ਕਰਦੇ ਆ ਇਹ ਚੀਜ਼ ਦੀ, ਵੀਰ ਮੇਰੇ ਇਹ ਚੀਜ਼ ਤੇ ਮੇਰਾ ਗੌਰ ਕਰਨ, ਕਿਉਂਕਿ ਵੀਰੇ ਕੋਰੀ ਗੱਲ ਆ, ਸਾਡੇ ਨਾਲ ਗਾਹਕ ਉਹੀ ਜੁੜੇ ਜਿਹੜਾ ਆਪਦੀ ਜ਼ਿੰਮੇਵਾਰੀ ਤੇ ਵੀਰੇ ਚੀਜ਼ ਖਰੀਦਦਾ ਹੈਗਾ।
ਜੀ। ਜੀ।
ਆਪਦੀ ਤਸੱਲੀ ਸਾਡਾ ਕਹਿੰਦਾ 10 ਦਿਨ ਕਰ ਲਓ, ਚੰਗੀ ਲੱਗਦੀ ਆ ਲੈ ਜਾਓ, ਨਹੀਂ ਚੰਗੀ ਲੱਗਦੀ ਨਾ ਲਿਜਾਓ।
ਕੋਈ ਚੱਕਰ ਨਹੀਂ।
ਤੇ ਕਿਉਂਕਿ ਜਦੋਂ ਵੀਰੇ ਗੇਟੋਂ ਬਾਹਰ ਹੋਊਗੀ ਤੁਹਾਡੀ ਵਹਿੜ ਆ।
ਜੀ।
ਮਾਲ ਬਹੁਤ ਸੁਪਰ ਡੁਪਰ ਲੈਂਦੇ ਆ, ਸਿਉਣਾ ਲੈਂਦੇ ਆ, ਭਾਅ ਚ ਮਿਲੂ, ਸਾਨੂੰ ਆਪ ਨੂੰ ਪਤਾ ਵੀਰੇ, ਮਾਰਕੀਟ ਘੁੰਮ ਕੇ ਉਹ ਵੀ ਅਸੀਂ ਕਹਿੰਦੇ ਆ।
ਜੀ।
ਤੇ ਆਓ ਵੀਰੇ ਇੱਥੇ ਆ ਕੇ ਦੇਖੋ, ਆਨਲਾਈਨ ਬਹੁਤ ਘੱਟ ਕੰਮ ਕਰਦੇ ਆ ਵੀਰੇ।
ਜੀ।
ਠੀਕ ਹੈ ਜੀ, ਕੀ ਕਹਿਣਾ, ਸਾਰੇ ਮਹੀਨੇ ਚ ਇੱਕ ਵੇਚਦੀ ਹੈ, ਪਰ ਉਹ ਵੀ ਵੀਰੇ ਵੇਚ ਕੇ ਫਸਦੇ ਹੀ ਆ, ਕਿਉਂਕਿ ਆਨਲਾਈਨ ਦੇ ਵਿੱਚੋਂ ਨਿਕਲਦਾ ਕੁਛ ਨਹੀਂ।
ਜੀ।
ਬਾਅਦ ਚੋਂ ਵੀਰੇ ਹਰ ਇੱਕ ਬੰਦਾ ਦੁਆਲੇ ਹੋ ਜਾਂਦਾ, ਯਾਰ ਇਹ ਤਾਂ ਐ ਆ, ਇਹ ਜਿਉਂ ਆ, ਕਿਉਂਕਿ ਵੀਰੇ ਸਾਹ ਵਾਲੀ ਚੀਜ਼ ਆ, ਇਹਨਾਂ ਦਾ ਇੱਕ ਮਿੰਟ ਦਾ ਪਤਾ ਨਹੀਂ ਲੱਗਦਾ।
ਕੋਈ ਪਤਾ ਨਹੀਂ ਲੱਗਦਾ।
ਹਾਂਜੀ
ਸੋ ਹੁਣ ਆਪਣੇ ਗਾਵਾਂ ਬਾਹਰੋਂ ਖਰੀਦੀਆਂ ਹੋਈਆਂ, ਰੱਬ ਨਾ ਕਰੇ ਕਿ ਔਰ ਸਿਰ ਹੋ ਜਾ, ਪਤਾ ਨਹੀਂ 100 ਘੱਟ ਦਿੰਦੇ ਕਿਸੇ ਨੂੰ।
ਜੀ। ਵੀਰੇ ਮਤਲਬ ਹੀ ਨਹੀਂ ਵੀਰੇ, ਅਸੀਂ ਉਧਾਰ ਵੀ ਬਹੁਤ ਖਰੀਦ ਲਿਆਉਣੇ ਆ, ਪਰ ਜਾਣੀ ਦੀ ਜ਼ਿਆਦਾ ਨਗਦ ਦਾ ਹੁੰਦਾ ਸਾਡੀ ਵੀਰੇ, ਚਾਹੇ ਆਉਂਦੀ ਗਾਂ ਮਰ ਜੇ, ਪਰ ਅਗਲੇ ਦੇ ਵੀਰੇ ਸਾਰੇ ਪੈਸੇ ਖਾਤੇ 'ਚ ਪਾਉਣੇ ਆ, ਚਾਹੇ ਨਗਦ ਦਈਏ।
ਜੀ।
ਫੇਰ ਅਗਲੇ ਨੂੰ ਦੱਸੀਦਾ ਵੀਰੇ ਤੇਰੀ ਗਾਂ ਮਰ ਗਈ, ਅਗਲੇ ਦੀ ਮਰਜ਼ੀ ਆ, ਸਾਨੂੰ 1000 ਛੱਡ ਦੇ, 500 ਛੱਡ ਦੇ, ਉਹਦੀ ਸੋਚ ਆ, ਪਰ ਆਪਾਂ ਵੀਰੇ ਪੈਸੇ ਦਿੰਨੇ ਆ।
ਜੀ।
ਪਰ ਮਾਲਕ ਦੀ ਏਡੀ ਕੁ ਮਿਹਰ ਆ ਵੀਰੇ, ਪੰਜਾਬ ਦਾ ਕੋਈ ਪਿੰਡ ਨਹੀਂ ਜਿੱਥੋਂ ਆਪਾਂ ਨੂੰ ਉਧਾਰ ਨਹੀਂ ਮਿਲਦਾ, ਜਿੱਥੋਂ ਵੀ ਆਪਾਂ ਜੀ ਕਰਦਾ ਵੀਰੇ ਉਧਾਰ ਲੈ ਸਕਦੇ ਆ, ਐਡੀ ਕੁ ਮਿਹਰ ਆ ਗਈ।
ਜਾਇਜ਼ ਗੱਲ। ਜੀ। ਜੀ।
ਪਰ ਵੀਰੇ ਆਪਾਂ ਤਾਂ ਕਹਿੰਦੇ ਵੀ ਆਪਦੇ ਰਿਸਕ ਤੇ ਵੀਰੇ ਅਸੀਂ ਕੰਮ ਕਰਦੇ ਆ। ਆਓ ਕਾਰੀਗਰ ਬੰਦਾ ਆਓ, ਦੇਖੋ, ਨਿਰਖੋ ਪਰਖੋ, ਚੰਗੀ ਲੈ ਲਿਜਾਓ, ਨਹੀਂ ਕੋਈ ਗੱਲ ਨਹੀਂ। ਵੀਡੀਓ ਦੇਖਣ ਲਈ ਵੀਰ ਜੀ ਧੰਨਵਾਦ। ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਤੇ ਮਿਲਦੇ ਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।